ਮੈਂ ਪਹਿਲਾਂ ਟਿਫਨ ਸਰਵਿਸ ਕਰਦਾ ਸੀਗਾ। ਜਦੋਂ ਟਰਾਂਸਪੋਰਟ ਸਾਰੀ ਇੱਧਰ ਨੂੰ ਆ ਗਈ ਅਤੇ ਮੈਨੂੰ ਆਖਿਆ ਯਾਰ, ਕਹਿੰਦੇ ਯਾਰ ਰੋਟੀ ਨਾ ਉੱਥੇ ਕਹਿੰਦੇ ਸਹੀ ਸਹੀ ਨਹੀਂ ਮਿਲਦੀ, ਤੂੰ ਕਿਸੇ ਤਰੀਕੇ ਆ ਜਾ। ਸਾਲ ਕੁ ਬਾਅਦ ਜਾ ਕੇ ਜਦੋਂ ਫਿਰ ਸ਼ੁਰੂ ਕੀਤਾ ਨਾ ਮੈਂ, ਅਤੇ ਮੈਨੂੰ ਯਾਦ ਆ ਵੀ ਇਕੱਲੀ ਤਰਪਾਲ ਹੀ ਸੀ ਉੱਤੇ। ਫਿਰ ਹੌਲੀ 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 ਆਪੇ ਪਰਮਾਤਮਾ ਬੂਰ ਪਾ ਦਿੰਦਾ ਤੁਹਾਨੂੰ, ਕਿਉਂਕਿ ਜਿਹੜਾ ਆਪਣਾ ਟੇਸਟ ਆ, ਜਿਹੜਾ ਇੱਕ ਵਾਰੀ ਖਾ ਲੈਂਦਾ, ਖਾ ਕੇ ਸਾਡਾ ਪਰੌਂਠਾ, ਜਿਹੜੀ ਚੀਜ਼ ਸਪੈਸ਼ਲ ਬਣਾਉਂਦੇ ਹਾਂ ਅਸੀਂ ਉਹ, ਫਿਰ ਅਗਲਾ ਕਰਦਾ ਵੀ ਕਈ ਵਾਰੀ ਜਦੋਂ ਨਾ ਕਰਦੀ ਸੀ ਨਾ, ਕਹਿਣਗੇ ਯਾਰ ਮੈਂ ਨਾ ਪੰਚਕੂਲਿਓਂ ਚੱਲ ਕੇ ਆਇਆ, ਤੂੰ ਮੇਰਾ ਦਿਲ ਤੋੜਤਾ।
ਹੂੰ।
ਫਿਰ ਆਖੀਦਾ ਵੀ ਨਹੀਂ ਯਾਰ ਤੂੰ ਆ ਹੀ ਜਾ, ਤੇਰਾ ਬਣਾ ਦਿੰਦੇ, ਆ ਜਾ ਬਹਿ ਜਾ।
ਇੱਕ ਤੁਹਾਡੀ ਉਹ ਸੇਬ ਭਾਜੀ ਬੜੀ ਫੇਮਸ ਆ।
ਉਹ ਸੇਬ ਭਾਜੀ ਨਾ ਮੈਂ ਇਸ ਤਰ੍ਹਾਂ ਸੀਗੀ, ਟਿੱਪਰ ਦਾ ਕੰਮ ਕਰਦੇ ਸੀ ਅਸੀਂ ਪਹਿਲਾਂ ਵਿੱਚੋਂ ਲੁਧਿਆਣੇ, ਅਤੇ ਮੈਨੂੰ ਯਾਦ ਉਦੋਂ ਲੈ ਕੇ ਗਿਆ ਮੈਨੂੰ, ਅਤੇ ਮੈਨੂੰ ਕਹਿੰਦਾ ਬਾਈ ਤੈਨੂੰ ਅੱਜ ਮੈਂ ਸੇਬ ਭਾਜੀ ਖਵਾਉਣੀ ਆ। ਮੈਂ ਪਹਿਲਾਂ ਮੈਂ ਪਤਾ ਨਹੀਂ ਕੀ ਸੇਬ ਸੇਬ ਕਿ ਮੈਂ ਮੈਂ ਸੇਬ ਕਦੋਂ ਖਾਊਂਗਾ ਤੂੰ ਰੋਟੀ ਦੇ ਨਾਲ? ਕਹਿੰਦਾ ਖਾ ਕੇ ਤੇ ਵੇਖੀ। ਮੈਂ ਨਵਾਂ ਨਵਾਂ ਕੰਮ ਖੋਲ੍ਹਿਆ ਅਤੇ ਡਰਾਈਵਰ ਨਾਲ ਆਪਣੇ ਬੈਠੇ ਰੋਟੀ ਖਾਂਦੇ ਪਏ ਸਾਰੇ, ਟੇਬਲ ਨਾ ਅੱਡ ਅੱਡ ਲਾ ਤੇ ਵੀ ਇਹ ਲੜਦੇ ਬਹੁਤ ਆ, ਇੱਕ ਦਾ ਪਰਾਂ ਲਾ ਤਾ, ਇੱਕ ਦਾ ਉੱਧਰ ਲਾ ਤਾ, ਇੱਕ ਉਹ ਉੱਧਰ ਪਰਾਂ ਬਿਠਾ ਤਾ, ਅਤੇ ਦਹੀਂ ਮੁੱਕ ਗਿਆ। ਮੈਨੂੰ ਮੁੰਡਾ ਮੇਰਾ ਜਿਹੜਾ ਕੰਮ ਕਰਦਾ ਕਹਿੰਦਾ ਭਾਜੀ ਦਹੀਂ ਮੁੱਕ ਗਿਆ ਲੈ ਕੇ ਆਓ। ਅਤੇ ਮੈਂ ਕਿਹਾ ਜੇ ਮੈਂ ਗਿਆ ਤੇ ਨਾਲ ਲੜ ਪੈਣਾ। ਕਹਿੰਦਾ ਇਹ ਵੀ ਕਹਿੰਦਾ ਤੁਸੀਂ ਸਮਝਾ ਦਿਓ।
ਹੂੰ ਹੂੰ
ਮੈਂ ਠੀਕ ਆ, ਮੈਂ ਸਮਝਾ ਜਾਂਦਾ। ਮੈਂ ਉਹਨੂੰ ਆਖਿਆ, ਮੈਂ ਕਿਹਾ ਯਾਰ ਮੈਂ ਦਹੀਂ ਲੈਣ ਚੱਲਿਆ, ਕੰਨ 'ਚ ਹੀ ਕਿਹਾ ਜਿਹੜੇ ਲੜਦੇ ਸੀ ਨਾ ਆਪਸ 'ਚ, ਮੈਂ ਕਿਹਾ ਮੇਰਾ ਭਰਾ ਲੜਿਓ ਨਾ।
ਹੂੰ
ਨਾ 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 ਕਹਿੰਦਾ ਤੂੰ ਜਾ, ਕੋਈ ਗੱਲ ਹੀ ਨਹੀਂ।
ਹੂੰ।
ਦੂਜੇ ਨੂੰ ਮੈਂ ਕਹਿ ਤਾ ਇਹੀ ਗੱਲ, ਕਹਿੰਦਾ ਟੈਨਸ਼ਨ ਹੀ ਕੋਈ ਨਹੀਂ ਜਾ।
ਜਦੋਂ ਤੁਸੀਂ ਸਿੱਧੇ ਰਾਹ ਤੇ ਚੱਲਦੇ ਹੋ ਨਾ, ਜਦੋਂ ਮਿਹਨਤ ਕਰਦੇ ਹੋ, ਉਦੋਂ ਮੈਨੂੰ ਲੱਗਦਾ ਮਾੜੇ ਲੋਕ ਵੱਧ ਮਿਲਦੇ ਨੇ।
ਮਿਲਦੇ ਵੀ ਇਹਨੇ ਪਰ ਚਾਚਾ ਤਾਇਆ ਕਹਿ ਕੇ ਬਸ ਟਾਲ ਦਈਦਾ ਉਹਨਾਂ ਨੂੰ।
ਅੱਛਾ, ਇੱਥੋਂ ਪਤਾ ਲੱਗਦਾ ਰੌਣਕੀ ਬੰਦੇ ਤੇ ਸਾਰਿਆਂ ਨੇ ਬਣਾ ਕੇ ਰੱਖਣੀ ਹੈ ਨਾ।
ਸਾਰਿਆਂ ਨੂੰ ਬਣਾ ਕੇ ਰੱਖੀ ਦੀ, ਸਾਰਿਆਂ ਨੂੰ ਬਣਾ ਕੇ ਰੱਖੀ ਦੀ।
ਸੋ ਕਿਹੜੇ ਕਲਾਕਾਰ ਦਾ ਅਜਿਹਾ ਸਟਰਗਲ ਆ ਜਿਹੜਾ ਤੁਹਾਨੂੰ ਲੱਗਿਆ ਕਿ ਯਾਰ ਇਹਨੇ ਇੰਨਾ ਸਟਰਗਲ ਕੀਤਾ ਤੇ ਅੱਜ ਜਿਸ ਮੁਕਾਮ ਤੇ ਹੈਗਾ ਨਾ, ਇਹ ਡਿਜ਼ਰਵ ਕਰਦਾ ਆ?
ਆਹ ਜਿਵੇਂ ਅਮਰਿੰਦਰ ਗਿੱਲ ਭਾਈ ਦੀ ਆਹ ਤੁਹਾਨੂੰ ਦੱਸ ਸਕਦਾ ਜਿਹੜੀ ਫੋਟੋ ਆ, ਜਿਹੜੀ ਆਹ ਫੋਟੋ ਆ ਅਮਰਿੰਦਰ ਗਿੱਲ ਭਾਈ ਦੀ, ਇਹ ਸਾਡੇ ਘਰ ਦੀ ਫੋਟੋ ਆ।
ਜੀ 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 ਹਾਂ।
ਭਾਜੀ ਲਾ ਕੇ ਪ੍ਰੋਗਰਾਮ ਜਦੋਂ ਵਿਹਲੇ ਹੋਏ ਅਤੇ ਨਾਲ ਮੇਰੇ ਇੱਕ ਫਰੈਂਡ ਸੀ, ਕਹਿੰਦੇ ਇਹਨਾਂ ਦਾ ਭਾਈ ਦਾ ਨਾਂ ਨਿੱਕ ਨਾਮ ਹੈ ਰਾਜੂ।
ਅੱਛਾ ਜੀ।
ਹਾਂ, ਕਹਿੰਦੇ ਵੀ ਰਾਜੂ ਨੂੰ ਯਾਰ ਘਰ ਲੈ ਕੇ ਜਾਣਾ, ਇਹਨੇ ਚਾਹ ਪੀਣੀ ਹੈ। ਭਾਜੀ ਉਹ ਮੈਨੂੰ ਅਜੇ ਵੀ ਯਾਦ ਆ, ਅੱਠ ਸੌ ਸੀ ਸੀ ਮਰੂਤੀ ਕਾਰ ਸੀ, ਉਹ 'ਚ ਬੈਠ ਕੇ ਆਪਾਂ ਇਕੱਠੇ ਗਏ। ਭਾਜੀ ਦਾ ਸੁਭਾਅ ਬੜਾ ਨਿੱਘਾ, ਹੁਣ ਜਦੋਂ ਭੰਗੜੇ ਵਾਲੇ ਮੁੰਡੇ ਨਾਲ ਟੱਕਰ ਜਾਂਦੇ ਆ ਨਾ, ਫਿਰ ਉਹ ਬੜਾ ਮਿੱਠਾ ਰਹਿੰਦਾ ਉਹਨਾਂ ਨਾਲ। ਸਰਜੀਤ ਭੁੱਲਰ ਭਾਜੀ ਨਾ, ਇਹ ਨਾ ਇਹਨਾਂ ਦਾ ਬੱਸ ਸਟੈਂਡ ਅੰਮ੍ਰਿਤਸਰ ਦੇ ਸਾਹਮਣੇ ਆਫਿਸ ਸੀ।
ਹਾਂਜੀ ਹਾਂਜੀ।
ਮੈਨੂੰ ਸਰਜੀਤ ਭੁੱਲਰ ਭਾਜੀ ਆ ਕੇ ਕਹਿੰਦੇ ਵੀ ਯਾਰ ਰਾਏ ਬਰਾੜ ਭਾਈ ਨੇ ਆਉਣਾ, ਉਹ ਪਿੱਛੇ ਨਾ ਅੰਮ੍ਰਿਤਸਰ ਇੰਟਰਨੈਸ਼ਨਲ ਹੋਟਲ ਹੁੰਦਾ ਸੀ, ਉੱਥੇ ਠਹਿਰੇ ਸੀਗੇ ਅੰਮ੍ਰਿਤਸਰ ਰਾਏ ਬਰਾੜ ਭਾਜੀ। ਅਤੇ ਕਹਿੰਦੇ ਯਾਰ ਉਹਨਾਂ ਨੇ ਬ੍ਰੇਕਫਾਸਟ ਕਰਨਾ ਅਤੇ ਬਾਅਦ 'ਚ ਆਪਾਂ ਜਾਣਾ ਸਟੂਡੀਓ। ਮੈਂ ਕੋਈ ਗੱਲ ਨਹੀਂ ਸੱਦ ਲਓ, ਮੈਂ ਮੈਂ ਵੀ ਪਹਿਲੀ ਵਾਰੀ ਵੇਖਣਾ ਸੀ ਉਦੋਂ ਰਾਏ ਬਰਾੜ ਭਾਈ ਨੂੰ। ਚੈਰੀ ਕਲਰ ਦੀ ਕੰਡੈਸਾ ਗੱਡੀ ਸੀ, ਉਹ 'ਚ ਆਏ, ਐਨਕਾਂ ਊਨਕਾਂ ਲਾਈਆਂ ਭਾਜੀ ਨੇ, ਐ ਟੌਰੀ ਬੰਦਾ ਲੱਗਦਾ। ਸਵੇਰੇ ਆਏ, ਫਿਰ ਪਰੌਂਠੇ ਵਗੈਰਾ ਉਹਨਾਂ ਨੂੰ ਖਵਾਏ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਮਨੀਸ਼ਾ ਰੋਜ਼ਾਨਾ ਸਪੋਕਸਮੈਨ ਦੇ ਉੱਤੇ ਸਵਾਗਤ ਕਰਦੀ ਹਾਂ। ਖਾਣ ਪੀਣ ਦੇ ਸ਼ੌਕੀਨ ਨਾ ਅਸੀਂ ਸਾਰੇ ਬਹੁਤ ਹੁੰਨੇ ਆ, ਰਾਈਟ? ਤੇ ਇੱਕ ਨਾ ਢਾਬਾ ਆ ਜੇ ਤੇ ਹਮੇਸ਼ਾ ਮੈਂ ਖਾਣ ਪੀਣ ਆਉਂਦੀ ਹੁੰਦੀ ਆ, ਮਤਲਬ ਕਿ ਇੱਥੋਂ ਦੀ ਰੋਟੀ ਬਹੁਤ ਸਵਾਦ ਲੱਗਦੀ ਹੈ, ਇੱਥੋਂ ਦੀ ਚਾਹ ਬੜੀ ਸਵਾਦ ਲੱਗਦੀ ਆ, ਹੈ ਨਾ? ਬਟ ਹੌਲੀ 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 ਇਸ ਢਾਬੇ ਦੇ ਨਾਲ ਨਾ ਆਪਣਾਪਨ ਲੱਗਣ ਲੱਗ ਗਿਆ, ਕਿਉਂਕਿ ਇੱਕ ਤਾਂ ਜੀ ਅ, ਵੀਰੂ ਮਾਨ ਦਾ ਜਿਹੜਾ ਢਾਬਾ ਆ, ਹਨਾ, ਉਹਨਾਂ ਦੇ ਨਾਲ ਆਪਣਾਪਨ ਬਹੁਤ ਆ, ਤੇ ਦੂਜਾ ਮੈਨੂੰ ਲੱਗਦਾ ਕਿ ਕਲਾਕਾਰਾਂ ਦਾ ਢਾਬਾ ਆ। ਹੁਣ ਕਲਾਕਾਰਾਂ ਦਾ ਢਾਬਾ, ਕਲਾਕਾਰ ਦਾ ਢਾਬਾ ਤਾਂ ਸੁਣਿਆ ਸੀ, ਬਟ ਕਲਾਕਾਰਾਂ ਦਾ ਢਾਬਾ ਐਕਚੁਅਲ ਦੇ ਵਿੱਚ ਜਿਹੜਾ ਇਹ ਢਾਬਾ ਆ ਨਾ, ਵੀਰੂ ਮਾਨ Punjabi Dhaba, ਬਈ ਇਹਨਾਂ ਨੇ ਨਾ ਜਾਂ ਤਾਂ ਕਲਾਕਾਰਾਂ ਨਾਲ ਫੋਟੋਆਂ ਬਹੁਤ ਕਰਾਈਆਂ ਹੋਈਆਂ ਜਾਂ ਤਾਂ ਫਿਰ ਕਲਾਕਾਰ ਇੱਥੇ ਆਉਂਦੇ ਨੇ। ਇਹ ਮੇਰੇ ਮਨ ਦੇ ਵਿੱਚ ਸਵਾਲ ਆ, ਸੋ ਇਸ ਸਵਾਲ ਦਾ ਜਵਾਬ ਮੇਰੇ ਕੋਲ ਤਾਂ ਨਹੀਂ ਹੈਗਾ, ਉਹਨਾਂ ਦਾ ਪੁੱਛ ਸਕਦੇ ਆ ਨਾ। ਆ ਜਾਓ ਫਿਰ ਮੇਰੇ ਨਾਲ, ਉਹਨਾਂ ਦੇ ਨਾਲ ਕਰਦੇ ਆ ਜੀ ਗੱਲਾਂ ਬਾਤਾਂ, ਤੇ ਨਾਲ ਦੀ ਨਾਲ ਫਿਰ ਕੁਝ ਖਾ ਪੀ ਕੇ ਵੀ ਚੱਲਦੇ ਆ, ਠੀਕ ਹੈ ਜੀ। ਸੋ ਆਹ ਜਿਹੜੀਆਂ ਅ, ਤਸਵੀਰਾਂ ਨੇ, ਹੈ ਨਾ, ਜਦੋਂ ਅ, ਦੇਖੀ ਦੀਆਂ ਨੇ, ਇੱਦਾਂ ਲੱਗਦਾ ਕਿ ਕਲਾਕਾਰਾਂ ਦਾ ਜਿਹੜਾ ਇਹ ਢਾਬਾ ਆ, ਰਾਈਟ? ਸੋ ਜਦੋਂ ਵੀ ਇਸ ਢਾਬੇ ਤੇ ਆਈਦਾ ਨਾ, ਬੜੀ ਰੌਣਕ ਜਿਹੀ ਲੱਗ ਜਾਂਦੀ ਆ, ਕਿਉਂਕਿ ਇਹ ਦੋਵੇਂ ਮੀਆਂ ਬੀਬੀ ਨਾ ਹਮੇਸ਼ਾ ਰੌਣਕ ਲਾ ਕੇ ਰੱਖਦੇ ਆ। ਫਿਲਹਾਲ ਭਾਜੀ ਕੰਮ ਕਰ ਰਹੇ ਆ ਜੀ, ਉਹਨਾਂ ਨਾਲ ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ ਭਾਜੀ, ਬਹੁਤ ਬਹੁਤ ਸਵਾਗਤ ਹੈ ਰੋਜ਼ਾਨਾ ਸਪੋਕਸਮੈਨ ਦੇ ਉੱਤੇ।
ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਵੀ ਰੋਜ਼ਾਨਾ ਸਪੋਕਸਮੈਨ ਦਾ ਸਾਡੇ ਢਾਬੇ ਦੇ ਉੱਤੇ ਮੋਸਟ welcome.
Thank you ਜੀ, thank you so ਮੱਚ. ਅੱਛਾ, ਕੀ ਬਣਾ ਰਹੇ ਸੀ?
ਅੱਜ ਬਸ ਦਾਲ ਬਣਾਈ, ਸਬਜ਼ੀ, ਸੰਡੇ ਦਾ ਦਿਨ ਹੈ, ਥੋੜ੍ਹਾ ਥੋੜ੍ਹਾ ਸਮਾਨ ਬਣ ਲੱਗਦਾ, ਅੱਗੋਂ ਪਿੱਛੋਂ ਫਿਰ ਸਾਰਾ ਕੰਮ ਪ੍ਰੋਗਰਾਮ ਚੱਲਦੇ ਆ ਜੀ।
ਠੀਕ ਹੈ ਜੀ, ਠੀਕ ਹੈ। ਮੈਂ ਇਹ ਕਹਿ ਰਹੀ ਸੀ, ਮੈਨੂੰ ਲੱਗਦਾ ਇਹ ਕਲਾਕਾਰਾਂ ਦਾ ਢਾਬਾ ਆ।
ਕਲਾਕਾਰ ਇਸ ਤਰ੍ਹਾਂ ਨਾ, ਸ਼ੁਰੂ ਤੋਂ ਮੈਂ ਵੀ ਇਸ ਲਾਈਨ ਨਾਲ ਥੋੜ੍ਹਾ ਜੁੜਿਆ ਰਿਹਾ ਭੰਗੜੇ ਦੇ ਵਿੱਚ, ਅਤੇ ਉਹਦਾ ਕਰਕੇ ਥੋੜ੍ਹਾ ਇਹਨਾਂ ਨਾਲ ਮੇਰਾ ਸਾਰਿਆਂ ਨਾਲ ਲਿੰਕ ਲਿਆ।
ਹਾਂ ਹੂੰ ਜੀ, ਓਕੇ,
ਸਰਬਜੀਤ ਚੀਮਾ ਭਾਜੀ ਸਾਡੇ ਰਿਲੇਟਿਵ ਨੇ, ਉਹਨਾਂ ਕਰਕੇ ਅੱਗੋਂ ਅਮਰਿੰਦਰ ਗਿੱਲ ਦੇ ਨਾਲ ਵੀ ਮੇਰਾ ਤਾਲਮੇਲ ਰਿਹਾ ਥੋੜ੍ਹਾ ਬਹੁਤ ਪਹਿਲਾਂ ਜਦੋਂ, ਅਤੇ ਸਰਜੀਤ ਭੁੱਲਰ ਨਾਲ।
ਹੂੰ
ਅੰਮ੍ਰਿਤਸਰ ਜਿਹੜਾ ਸਾਡਾ ਬੱਸ ਸਟੈਂਡ ਦੇ ਸਾਹਮਣੇ ਢਾਬਾ ਸੀ, ਇਹਨਾਂ ਦੇ ਲਾਗੇ ਸਾਰਿਆਂ ਦੇ ਦਫ਼ਤਰ ਸੀਗੇ, ਅਤੇ ਮੋਸਟਲੀ ਇਹਨਾਂ ਨੂੰ ਮੈਂ ਮਿਲਦਾ ਰਹਿੰਦਾ ਹੁੰਦਾ ਸੀਗਾ।
ਓਕੇ, ਠੀਕ ਹੈ ਜੀ।
ਸਰਜੀਤ ਭੁੱਲਰ ਬਾਰੇ ਵੀ ਤੁਹਾਨੂੰ ਮੈਂ ਬਹੁਤ ਕਿਸੇ ਦੱਸ ਸਕਦਾ।
ਤੁਸੀਂ ਸਟਰਗਲਿੰਗ ਪੀਰੀਅਡ ਦੀ ਗੱਲ ਕੀਤੀ ਹੈ ਨਾ, ਵੀ ਇਹਨਾਂ ਕਲਾਕਾਰਾਂ ਦਾ ਜਿਹੜਾ ਸਟਰਗਲ ਆ, ਕਿਤੇ ਨਾ ਕਿਤੇ ਤੁਸੀਂ ਵੀ ਉਹ ਦੇਖਿਆ ਹੋਣਾ ਹੈ ਨਾ। ਸੋ ਕਿਹੜੇ ਕਲਾਕਾਰ ਦਾ ਅਜਿਹਾ ਸਟਰਗਲ ਆ ਜਿਹੜਾ ਤੁਹਾਨੂੰ ਲੱਗਿਆ ਕਿ ਯਾਰ ਇਹਨੇ ਇੰਨਾ ਸਟਰਗਲ ਕੀਤਾ ਤੇ ਅੱਜ ਜਿਸ ਮੁਕਾਮ ਤੇ ਹੈਗਾ ਨਾ, ਇਹ ਡਿਜ਼ਰਵ ਕਰਦਾ ਆ?
ਇਹ ਸਰਜੀਤ ਭੁੱਲਰ ਭਾਜੀ ਨਾ, ਇਹ ਨਾ ਇਹ ਇਹਨਾਂ ਦਾ ਬੱਸ ਸਟੈਂਡ ਅੰਮ੍ਰਿਤਸਰ ਦੇ ਸਾਹਮਣੇ ਆਫਿਸ ਸੀ, ਅਤੇ ਇਹਨਾਂ ਦਾ ਇੱਕ ਮੁੰਡਾ ਹੁੰਦਾ ਸੀ ਰਸਾਲ, ਉਹ ਮੇਰਾ ਫਰੈਂਡ ਬਣ ਗਿਆ ਕਾਫੀ।
ਹਾਂਜੀ ਹਾਂਜੀ। ਹੂੰ ਅੱਛਾ ਜੀ।
ਅਤੇ ਉਹ ਜਦੋਂ ਨਾ ਸਰਜੀਤ ਭੁੱਲਰ ਭਾਈ ਨਾਲ ਵੀ ਮੇਰਾ ਮੇਲ ਜੋਲ ਹੋ ਗਿਆ, ਉਦੋਂ ਕੋਈ ਗਾਣਾ ਐਡਾ ਹਿੱਟ ਨਹੀਂ ਸੀ ਹੋਇਆ ਉਹਦਾ।
ਹੂੰ ਹੂੰ
ਅਤੇ ਮੈਨੂੰ ਯਾਦ ਆ ਉਦੋਂ ਮੈਨੂੰ ਲੱਗਦਾ ਨਾਈਨਟੀ ਸੈਵਨ ਨਾਈਨਟੀ ਏਟ ਦੀ ਗੱਲ ਆ ਸ਼ਾਇਦ, ਉਦੋਂ ਭੁੱਲਰ ਭਾਈ ਦੀ ਕੈਸਟ ਆਈ ਸੀ ਬੁੱਲੀਆਂ ਕੈਸਟ, ਉਹ ਆਪਣਾ ਗਾਣਾ ਬੜਾ ਹਿੱਟ ਹੋਇਆ ਸੀ, ਬੁੱਲੀਆਂ ਨੀ ਬੁੱਲੀਆਂ ਸਜ਼ਾ ਦੇਣ ਲਈ ਖੁੱਲ੍ਹੀਆਂ।
ਹੂੰ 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 ਹੂੰ
ਅਤੇ ਉਹ ਰਾਏ ਬਰਾੜ ਭਾਜੀ ਆਪ ਖੁਦ ਆਏ ਸੀ ਉਹ ਉਹ ਗਾਣਾ ਰਿਕਾਰਡ ਕਰਾਉਣ।
ਅੱਛਾ ਜੀ।
ਅਤੇ ਮੈਨੂੰ ਨਾ ਸਵੇਰੇ ਸਵੇਰ ਦਾ ਟਾਈਮ, ਅਤੇ ਮੈਨੂੰ ਸਰਜੀਤ ਭੁੱਲਰ ਭਾਜੀ ਆ ਕੇ ਕਹਿੰਦੇ ਵੀ ਯਾਰ ਰਾਏ ਬਰਾੜ ਭਾਈ ਨੇ ਆਉਣਾ।
ਹੂੰ
ਉਹ ਪਿੱਛੇ ਨਾ ਅੰਮ੍ਰਿਤਸਰ ਇੰਟਰਨੈਸ਼ਨਲ ਹੋਟਲ ਹੁੰਦਾ ਸੀ, ਉੱਥੇ ਠਹਿਰੇ ਸੀਗੇ ਅੰਮ੍ਰਿਤਸਰ ਰਾਏ ਬਰਾੜ ਭਾਜੀ।
ਹੂੰ
ਅਤੇ ਕਹਿੰਦੇ ਯਾਰ ਉਹਨਾਂ ਨੇ ਬ੍ਰੇਕਫਾਸਟ ਕਰਨਾ ਅਤੇ ਬਾਅਦ 'ਚ ਆਪਾਂ ਜਾਣਾ ਸਟੂਡੀਓ। ਮੈਂ ਕੋਈ ਗੱਲ ਨਹੀਂ, ਸੱਦ ਲਓ। ਮੈਂ ਮੈਂ ਵੀ ਪਹਿਲੀ ਵਾਰੀ ਵੇਖਣਾ ਸੀ ਉਦੋਂ ਰਾਜ ਬਰਾੜ ਭਾਈ ਨੂੰ। ਉਦੋਂ ਦਾ ਸਮਾਂ ਹੁੰਦਾ ਸੀ, ਮੋਬਾਈਲ ਹੀ ਨਹੀਂ ਸੀ ਹੁੰਦੇ ਉਦੋਂ, ਮੋਬਾਈਲ ਤਾਂ ਹੁਣ ਆਏ ਵੀ ਕਿਸੇ ਨਾਲ ਫੋਟੋ ਖਿਚਾ ਲਈ ਜਾਂ ਕਿੱਦਾਂ।
ਅੱਛਾ ਜੀ।
ਅਤੇ ਮੈਨੂੰ ਇਹ ਯਾਰ ਸਵੇਰ ਸਵੇਰ ਦਾ ਟਾਈਮ, ਰਾਏ ਬਰਾੜ ਭਾਜੀ ਚੈਰੀ ਕਲਰ ਦੀ ਕੰਡੈਸਾ ਗੱਡੀ ਸੀ, ਉਹ 'ਚ ਆਏ, ਐਨਕਾਂ ਊਨਕਾਂ ਲਾਈਆਂ ਭਾਜੀ ਨੇ, ਐਂ ਟੌਰੀ ਬੰਦਾ ਲੱਗਦਾ।
ਹੂੰ ਅੱਛਾ ਜੀ। ਹੂੰ
ਸਵੇਰੇ ਆਏ, ਫਿਰ ਪਰੌਂਠੇ ਵਗੈਰਾ ਉਹਨਾਂ ਨੂੰ ਖਵਾਏ ਅਤੇ ਫਿਰ ਉਹ ਉਹਦਾ ਕੈਸਟ ਰਿਲੀਜ਼ ਕਰਾਈ ਉਹਦੀ ਸਰਜੀਤ ਭੁੱਲਰ ਭਾਈ ਦੀ, ਅਤੇ ਫਿਰ ਉਹ ਹਿੱਟ ਗਈ ਸੀ ਕਾਫੀ।
ਹਾਂ ਹਾਂ
ਅਤੇ ਉਹਨੇ ਨਾ ਜਦੋਂ ਭਾਜੀ ਕਿਤੇ ਸ਼ੋਅ ਲਾਉਣ ਵੀ ਜਾਂਦਾ ਸੀ ਨਾ, ਉਹ ਵਿਚਾਰਾ ਬੜਾ ਸਿੰਪਲ ਸੀ। ਮੈਂ ਇੱਕ ਦਿਨ ਵੇਖਿਆ ਬੱਸ ਸਟੈਂਡ ਤੋਂ ਤੁਰਿਆ ਆਵੇ, ਬੈਗ ਹੱਥ 'ਚ ਫੜਿਆ ਅਤੇ ਗਿਆਰਾਂ ਕੁ ਵਜੇ ਦਾ ਟਾਈਮ। ਮੈਂ ਕਿਹਾ ਭਾਜੀ ਕਿੱਧਰੋਂ ਆਇਆ? ਅਤੇ ਮੈਨੂੰ ਕਹਿੰਦਾ ਮੈਂ ਸ਼ੋਅ ਲਾ ਕੇ ਆਇਆ ਗੰਗਾ ਨਗਰ ਤੋਂ, ਰਾਜਸਥਾਨ ਤੋਂ।
ਅੱਛਾ ਜੀ।
ਮੈਂ ਬਾ ਕਹਿੰਦਾ ਮੈਂ ਉੱਥੋਂ ਬੱਸ 'ਤੇ ਚੜ੍ਹ ਗਿਆ, ਮਜੀਸ਼ੀਅਨ ਮੇਰੇ ਉੱਧਰ ਚਲੇ ਗਏ। ਵੀ ਇੰਨੇ ਉਹ ਬੰਦੇ ਸਿੰਪਲ, ਹੁਣ ਵੇਖ ਲਓ ਕਿੱਥੇ ਮੁਕਾਮ ਚੱਲ ਗਿਆ ਉਹਦਾ ਸਰਜੀਤ ਭੁੱਲਰ ਭਾਈ ਦਾ।
ਹਾਂ, ਉਹ ਡਿਜ਼ਰਵ ਕਰਦੇ ਆ।
ਉਹ ਜੇ ਉਹਨੇ ਇੰਟਰਵਿਊ ਦੇਖ ਲਈ ਨਾ ਸਰਜੀਤ ਭੁੱਲਰ ਭਾਈ ਨੇ, ਉਹਨੂੰ ਪਤਾ ਲੱਗ ਜਾਣਾ ਵੀ ਕਿਹੜਾ ਵੀਰੂ ਹੈ ਇਹ। ਔਰ ਉਹ ਇੰਨਾ ਵਿਚਾਰਾ ਹਿੱਟ ਨਹੀਂ ਸੀ ਉਦੋਂ। ਵੀ ਮੈਂ ਉਹਨੂੰ ਮੇਰੇ ਕੋਲ ਹੀ ਉਹਨੇ ਬਹਿਣਾ, ਗੱਲਾਂ ਬਾਤਾਂ ਮਾਰਨੀਆਂ, ਡੇਲੀ ਮਿਲਣਾ ਬਹਿਣਾ ਗਾ। ਹਾਂ, ਅਤੇ ਬਲਕਾਰ ਅਣਖੀਲੇ ਭਾਈ ਨੂੰ ਵੇਖਿਆ, ਉਹਨਾਂ ਦਾ ਵੀ ਕਾਫੀ ਸਟਰਗਲ। ਉਹ ਵਿਚਾਰਾ ਸ਼ਾਮ ਨੂੰ ਜਦੋਂ ਪ੍ਰੋਗਰਾਮ ਲਾ ਕੇ ਆਉਂਦਾ ਹੁੰਦਾ ਸੀ, ਫਿਰ ਉਹਨਾਂ ਰੋਟੀ ਖਾਣੀ ਆ ਕੇ ਉੱਥੋਂ ਢਾਬੇ ਤੋਂ, ਫਿਰ ਉੱਥੋਂ ਨਹੀਂ ਸੀ ਖਾ ਕੇ ਆਉਂਦੇ ਹੁੰਦੇ।
ਅੱਛਾ ਜੀ।
ਹਾਂ, ਇਹ ਬੜੇ ਬੜੇ ਸਟਰਗਲ ਕੀਤੇ ਨੇ ਸਾਰਿਆਂ ਨੇ, ਜਿਹੜੇ ਹੁਣ ਮੁਕਾਮ ਚੰਗੇ 'ਤੇ ਪਹੁੰਚ ਗਏ।
ਉਹੀ ਹੈ ਨਾ, ਸਟਰਗਲ ਕਰਕੇ, ਮਿਹਨਤ ਕਰਕੇ ਜਿਹੜਾ ਅੱਗੇ ਵੱਧਦਾ ਹੈ ਤੇ ਉਹ ਮੁੱਲ ਪੈਂਦਾ ਹੀ ਹੈ ਨਾ।
ਮੁੱਲ ਪੈਂਦਾ, ਮੁੱਲ ਪੈਂਦਾ ਜੀ। ਮੈਂ ਤੁਹਾਨੂੰ ਉਹ ਨਹੀਂ ਹੁਣ ਅਮਰਿੰਦਰ ਭਾਈ ਦੀ ਦੱਸੀ ਵੀ ਮਰੂਤੀ ਕਾਰ ਰੱਖੀ ਹੁੰਦੀ ਸੀ ਵਿਚਾਰੇ ਨੂੰ, ਵੇਖ ਲਓ ਕਿੱਥੇ ਚਲਾ ਗਿਆ। ਪਰ ਅਜੇ ਵੀ ਹੈ ਉਹ ਸਿੰਪਲ ਸਿੰਪਲ ਹੈ। ਹੁਣ ਵੀ ਮੈਂ ਜਦੋਂ ਮਿਲਿਆ ਥੋੜ੍ਹਾ ਟਾਈਮ ਪਹਿਲਾਂ, ਐ ਬਿਲਕੁਲ ਸਿੰਪਲ। ਇਹ ਬੰਦੇ ਜਿਹੜੇ ਥੱਲੋਂ ਗਏ ਹੁੰਦੇ ਨਾ, ਇਹਨਾਂ ਦੇ ਜ਼ਿਆਦਾ ਨਹੀਂ ਹੁੰਦਾ ਵੀ ਆਪਾਂ ਲਿਸ਼ਕ ਪੁਸ਼ਕ ਕੇ ਵਿਖਾਈਏ ਜਾਂ ਕਿੱਦਾਂ ਨਾ, ਉਹ ਸਿੰਪਲ ਹੀ ਰਹਿੰਦੇ ਆ।
ਅੱਛਾ ਭਾਜੀ, ਕਿੱਸੇ ਵੀ ਤੁਹਾਡੇ ਕੋਲੋਂ ਬਹੁਤ ਸੁਣਾਂਗੇ, ਬਟ ਮੈਨੂੰ ਇਹ ਦੱਸੋ, ਤੁਸੀਂ ਮੋਹਾਲੀ ਦੇ ਰਹਿਣ ਵਾਲੇ ਹੋ ਜਾਂ ਫਿਰ ਪੰਜਾਬ ਦੇ ਵਿੱਚੋਂ ਕਿਤੋਂ ਹੋਰ?
ਮੈਂ ਅੰਮ੍ਰਿਤਸਰ ਤੋਂ ਬਿਲੋਂਗ ਕਰਦਾ ਜੀ।
ਜੀ।
ਅਸੀਂ ਅੰਮ੍ਰਿਤਸਰ ਦੇ ਰਹਿਣ ਵਾਲੇ ਹਾਂ। ਮੈਨੂੰ ਹੋ ਗਏ ਬਾਰਾਂ ਤੇਰਾਂ ਸਾਲ ਇੱਥੇ ਮੋਹਾਲੀ ਸ਼ਿਫਟ ਹੋਏ।
ਹੂੰ
ਫਿਰ ਆ ਕੇ ਇੱਥੇ ਮਨ 'ਚ ਤਾਂ ਬਹੁਤ ਕੁਛ ਹੁੰਦਾ, ਫਿਰ ਆ ਕੇ ਢਾਬੇ ਦਾ ਹੀ ਕੰਮ ਚੂਜ਼ ਕੀਤਾ, ਫਿਰ ਢਾਬਾ ਪਾਇਆ ਜੀ।
ਅੱਛਾ ਜੀ, ਅੱਛਾ।
ਹਾਂਜੀ।
ਇਹ ਵਿਆਹ ਤੋਂ ਪਹਿਲਾਂ ਕਿ ਵਿਆਹ ਤੋਂ ਬਾਅਦ?
ਨਹੀਂ ਜੀ, ਵਿਆਹ ਤੋਂ ਬਾਅਦ ਹੀ, ਬਾਅਦ ਬਾਅਦ ਹੀ।
ਵਿਆਹ ਤੋਂ ਬਾਅਦ ਹੈ, ਮਤਲਬ ਭਾਬੀ ਨੇ ਪੂਰਾ ਸਾਥ ਦਿੱਤਾ ਆ।
ਹਾਂਜੀ ਹਾਂਜੀ, ਪੂਰਾ ਸਾਥ ਪੂਰਾ।
ਠੀਕ ਹੈ ਜੀ, ਠੀਕ ਹੈ। ਆਜੋ ਜੀ, ਆਪਾਂ ਗੱਲਾਂ ਬਾਤਾਂ ਕਰਦੇ ਹਾਂ। ਮੈਨੂੰ ਦੱਸੋ ਜੀ, ਜਿਹੜੀਆਂ ਤੁਸੀਂ ਤਸਵੀਰਾਂ ਲਾਈਆਂ ਹੋਈਆਂ ਨਾ ਆਪਣੇ ਢਾਬੇ ਤੇ, ਇਹ ਰੌਣਕ ਆ, ਮਤਲਬ ਕਿ ਚਾਰ ਚੰਨ ਲਾਉਂਦੀਆਂ ਨੇ ਤੁਹਾਡੇ ਢਾਬੇ ਨੂੰ, ਹੈ ਨਾ?
ਹਾਂਜੀ।
ਸੋ ਮੈਨੂੰ ਦੱਸੋ ਜੀ, ਲਾਈਕ ਇਹ ਇੱਥੋਂ ਦੀਆਂ ਹੀ ਫੋਟੋਆਂ ਨੇ ਢਾਬੇ ਦੀਆਂ ਜਾਂ ਫਿਰ ਇਹ ਤੁਸੀਂ ਲਾਈਕ ਮਿਲੇ ਉਹਨਾਂ ਨੂੰ ਕਦੋਂ, ਕਿੱਦਾਂ?
ਕੁਛ ਤਾਂ ਇਹ ਢਾਬੇ ਦੀਆਂ ਫੋਟੋਆਂ ਨੇ ਅਤੇ ਕੁਛ ਸਾਡੇ ਪੁਰਾਣੇ ਆ, ਜਿਵੇਂ ਅਮਰਿੰਦਰ ਗਿੱਲ ਭਾਜੀ ਦੀ ਆਹ ਤੁਹਾਨੂੰ ਦੱਸ ਸਕਦਾ ਜਿਹੜੀ ਫੋਟੋ ਆ, ਜਿਹੜੀ ਆਹ ਫੋਟੋ ਆ ਅਮਰਿੰਦਰ ਗਿੱਲ ਭਾਈ ਦੀ, ਇਹ ਸਾਡੇ ਘਰ ਦੀ ਫੋਟੋ ਆ।
ਹੂੰ ਜੀ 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 ਹਾਂ। ਅੱਛਾ ਜੀ, ਤੁਹਾਡੇ ਘਰ ਦੀ ਫੋਟੋ ਹੈ।
ਇਹ ਭਾਜੀ ਨਾ ਉੱਥੇ ਪ੍ਰਿੰਸ ਇੰਟਰਨੈਸ਼ਨਲ ਸੋਫਟੀ ਰੋਡ 'ਤੇ ਭਾਜੀ ਉੱਥੇ ਸ਼ੋਅ ਕਰਨ ਆਏ ਸੀਗੇ, ਦੋ ਹਜ਼ਾਰ ਸੰਨ ਦੀ ਲੱਗਦਾ। ਉਦੋਂ ਚੰਨ ਦਾ ਟੁਕੜਾ ਕੈਸਟ ਇਹਨਾਂ ਦੀ ਰਿਲੀਜ਼ ਹੋਈ ਸੀ ਅਤੇ ਦੁਪਹਿਰ ਦਾ ਪ੍ਰੋਗਰਾਮ ਸੀਗਾ। ਭਾਜੀ ਲਾ ਕੇ ਪ੍ਰੋਗਰਾਮ ਜਦੋਂ ਵਿਹਲੇ ਹੋਏ ਅਤੇ ਨਾਲ ਮੇਰੇ ਇੱਕ ਫਰੈਂਡ ਸੀ, ਕਹਿੰਦੇ ਇਹਨਾਂ ਦਾ ਭਾਈ ਦਾ ਨਾਂ ਨਿੱਕ ਨਾਮ ਹੈ ਰਾਜੂ, ਹਾਂ, ਕਹਿੰਦੇ ਵੀ ਰਾਜੂ ਨੂੰ ਯਾਰ ਘਰ ਲੈ ਕੇ ਜਾਣਾ, ਇਹਨੇ ਚਾਹ ਪੀਣੀ ਹੈ।
ਅੱਛਾ ਜੀ। ਹੂੰ
ਭਾਜੀ ਉਹ ਮੈਨੂੰ ਅਜੇ ਵੀ ਯਾਦ ਆ, ਅੱਠ ਸੌ ਸੀ ਸੀ ਮਰੂਤੀ ਕਾਰ ਸੀ, ਉਹ 'ਚ ਬੈਠ ਕੇ ਆਪਾਂ ਇਕੱਠੇ ਗਏ।
ਹੂੰ
ਭਾਜੀ ਦਾ ਸੁਭਾਅ ਬੜਾ ਨਿੱਘਾ, ਹੁਣ ਜਦੋਂ ਭੰਗੜੇ ਵਾਲੇ ਮੁੰਡੇ ਨਾਲ ਟੱਕਰ ਜਾਂਦੇ ਆ ਨਾ, ਫਿਰ ਉਹ ਬੜਾ ਮਿੱਠਾ ਰਹਿੰਦਾ ਉਹਨਾਂ ਨਾਲ।
ਹੂੰ ਹਾਂ, ਤੇ ਉਹ ਹਾਂ ਹਾਂ
ਅਸੀਂ ਫਿਰ ਘਰ ਆ ਗਏ, ਫਿਰ ਬੈਠੇ, ਨਾਲ ਹੋਰ ਵੀ ਫਰੈਂਡ ਸੀਗੇ। ਅੱਛਾ, ਮੈਨੂੰ ਪਤਾ ਨਹੀਂ ਸੀ ਵੀ ਫੋਟੋ ਮੇਰੀ ਇੰਨੇ ਕੰਮ ਆਏਗੀ। ਅਸੀਂ ਬੈਠੇ ਆਰਾਮ ਦੇ ਨਾਲ ਗੱਲਾਂ ਬਾਤਾਂ ਮਾਰਦੇ ਪਏ, ਦੋ ਤਿੰਨ ਲਾਗੋਂ ਲਾਗੋਂ ਆ ਗਏ ਮੁੰਡੇ ਵੀ ਯਾਰ ਫੋਟੋ ਕਰਾਉਣੀ ਹੈ ਅਮਰਿੰਦਰ ਗਿੱਲ ਦੇ ਨਾਲ, ਅਤੇ ਬੈਠ ਗਏ, ਉਹਨਾਂ ਨਾਲ ਫੋਟੋ ਖਿਚਾਈ।
ਹਾਂ, ਆਰਾਮ ਨਾਲ ਰਿਲੈਕਸ ਹੋ ਕੇ ਬੈਠੇ ਹੋ ਨਾ।
ਅੱਛਾ, ਕੈਮਰੇ ਦੂਜੇ ਚੱਲਦੇ ਹੁੰਦੇ ਸੀ ਉਦੋਂ, ਕਲਿੱਕ ਮੋਬਾਇਲ 'ਤੇ ਹੁੰਦਾ ਨਹੀਂ ਸੀ ਉਦੋਂ, ਅਤੇ ਕਲਿੱਕ ਵਾਲਾ ਉਹ ਕੈਮਰਾ ਸੀਗਾ ਰੀਲ ਵਾਲਾ, ਅਤੇ ਨਾਲ ਫਿਰ ਮੈਂ ਵੀ ਮੈਂ ਵੀ ਫੋਟੋ ਖਿਚਾ ਲਈ, ਯਾਰ ਮੈਂ ਵੀ ਕਰਾ ਲੈਂਦਾ। ਉਹ ਫੋਟੋ ਉਹਨਾਂ ਦੇ, ਇਹ ਦੋ ਹਜ਼ਾਰ ਸੰਨ ਦੀ ਫੋਟੋ ਆ।
ਅੱਛਾ, ਬਹੁਤ ਪੁਰਾਣੀ ਫੋਟੋ ਆ ਇਹ ਦੋ ਹਜ਼ਾਰ ਦੀ ਹੈ ਨਾ?
ਹਾਂ, ਉਦੋਂ ਅਮਰਿੰਦਰ ਭਾਜੀ ਦਾ ਨਵਾਂ ਨਵਾਂ ਸਟਰਗਲ ਸ਼ੁਰੂ ਹੋਇਆ ਸੀ। ਫਿਰ ਉਸ ਤੋਂ ਬਾਅਦ ਇੱਕ ਦੋ ਵਾਰ ਮੈਂ ਬਾਹਰ ਵੀ ਮਿਲਿਆ, ਜਦੋਂ ਦਿਲਦਾਰੀਆਂ ਕੈਸਟ ਰਿਲੀਜ਼ ਹੋਈ ਹੈ ਨਾ, ਅਤੇ ਐਮ ਕੇ ਹੋਟਲ ਦੇ ਵਿੱਚ ਮੈਨੂੰ ਪਤਾ ਰਾਤ ਦੀ ਪਾਰਟੀ ਸੀ, ਨਾਰਵੇ ਤੋਂ ਬੰਦੇ ਆਏ ਸੀਗੇ, ਉਹਨਾਂ ਦੀ ਪਾਰਟੀ ਸੀ, ਅਤੇ ਮੈਂ ਵੀ ਉੱਥੇ ਗਿਆ ਹੋਇਆ ਸੀਗਾ ਪਾਰਟੀ ਦੇ ਵਿੱਚ, ਅਤੇ ਭਾਜੀ ਪਰਫੋਰਮ ਕਰਨ ਆਏ ਸੀਗੇ ਉਦੋਂ।
ਹੂੰ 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 ਅੱਛਾ ਜੀ।
ਦਿਲਦਾਰੀਆਂ ਕੈਸਟ ਨਵੀਂ ਨਵੀਂ ਰਿਲੀਜ਼ ਹੋਈ ਸੀ, ਉਹਦੇ ਗਾਣੇ ਬੜੇ ਹਿੱਟ ਹੋਏ ਸੀ ਉਹ ਟਾਈਮ 'ਚ। ਅੱਛਾ, ਮੈਂ ਭਾਜੀ ਦੇ ਨਾਲ ਉੱਤੇ ਸਟੇਜ 'ਤੇ ਚੜ੍ਹ ਗਿਆ। ਸਟੇਜ ਬੜੀ ਛੋਟੀ ਜਿਹੀ ਸੀ ਉਦੋਂ, ਥੋੜ੍ਹੇ ਜਿਹਾ ਮੈਂ ਥੋੜ੍ਹਾ ਜਿਹਾ ਦਾਇਰਾ ਸੀਗਾ, ਅਤੇ ਅਸੀਂ ਨਾ ਨਾਲ ਭੰਗੜਾ ਪਾਉਣ ਲੱਗ ਗਏ ਭਾਜੀ ਦੇ ਨਾਲ ਸਟੇਜ ਦੇ ਉੱਪਰ ਚੜ੍ਹ ਕੇ।
ਹੂੰ ਅੱਛਾ।
ਮੈਨੂੰ ਅਜੇ ਵੀ ਯਾਦ ਆ, ਮੈਂ ਜਦੋਂ ਥੱਲੇ ਲੱਗਾ ਲੱਗਾ ਅਤੇ ਭਾਜੀ ਨੇ ਤਾਂ ਗੁੱਟ ਫੜ ਲਿਆ, ਵੀ ਇਸ਼ਾਰਾ ਕੀਤਾ ਵੀ ਨਾ ਇੱਧਰ ਹੀ ਆ ਜਾ ਨਾਲ।
ਕਿਉਂ? ਅੱਛਾ।
ਉਹ ਉਹ ਵੀ ਗਰਮ ਰਹਿੰਦੇ ਸੀਗੇ, ਭੰਗੜਾ ਪਾ ਪਾ ਕੇ ਦੋ ਘੰਟੇ ਲਗਾਤਾਰ ਮੈਂ ਸਟੇਜ 'ਤੇ ਰਿਹਾ ਭਾਈ ਦੇ ਨਾਲ, ਥੱਲੇ ਨਹੀਂ ਉਤਰਨ ਦਿੱਤਾ ਉਹਨਾਂ ਨੇ।
ਹਾਂ ਹਾਂ
ਫਿਰ ਇਹ ਭਾਈ ਜਦੋਂ ਇੱਥੇ ਪਿਕਚਰ ਰਿਲੀਜ਼ ਹੋਈ ਨਾ ਵਾਲੀ ਆਹ ਜਿਹੜਾ ਟਰੱਕਾਂ ਵਾਲੀ ਫਿਲਮ, ਉਹ ਇਹ ਉਦੋਂ ਦੀ ਇੱਥੇ ਸਾਡੇ ਲਾਗੇ ਆਏ ਸੀਗੇ ਭਾਜੀ।
ਟਰੈਕ, ਹਾਂਜੀ ਹਾਂਜੀ ਹਾਂਜੀ।
ਫਿਰ ਮੈਂ ਸ਼ਾਮ ਨੂੰ ਜਾ ਕੇ ਮਿਲਿਆ ਸੀਗਾ, ਭਾਜੀ ਅਜੇ ਵੀ ਪਛਾਣ ਲੈਂਦੇ।
ਓਕੇ। ਬਾਤ ਹੈ।
ਚੱਲ ਰਿਹਾ ਸੀਗਾ ਸ਼ੂਟ, ਭਾਜੀ ਟਰੱਕ ਉੱਤੇ ਬੈਠਾ, ਜਦੋਂ ਦੂਰੋਂ ਉਹਨੇ ਵੇਖਿਆ ਉਹਨੇ ਇਸ਼ਾਰਾ ਮਾਰਤਾ, ਠੀਕ ਹੈ। ਫਿਰ ਸ਼ਾਮ ਨੂੰ ਜਦੋਂ ਮੈਂ ਗਿਆ, ਉਹ ਬੰਦੇ ਨੇ ਪਛਾਣ ਲੈਂਦੇ ਆ ਜਿਹੜੇ ਪੁਰਾਣੇ ਬੰਦੇ ਹੁੰਦੇ ਨਾ। ਅਜੇ ਵੀ ਜੇ ਇੰਟਰਵਿਊ ਦੇਖ ਲਈ ਨਾ, ਉਹਨਾਂ ਪਛਾਣ ਲੈਣਾ ਵੀ ਕੀ ਕੌਣ ਆ ਮੁੰਡਾ, ਕਿਹਦੀ ਗੱਲ ਕਰਦਾ।
ਅੱਛਾ, ਇਹ ਨਾ ਆਪਣਾਪਨ ਲੱਗਦਾ। ਕੁਝ ਆਰਟਿਸਟ ਹੁੰਦੇ ਨੇ ਨਾ, ਕਈ ਭੁੱਲ ਜਾਂਦੇ ਨੇ, ਕਈ ਨਹੀਂ ਪਛਾਣਦੇ, ਬਟ ਅਮਰਿੰਦਰ ਗਿੱਲ ਵਰਗੇ ਆਰਟਿਸਟ ਅਗਰ ਪਛਾਣ ਲੈਂਦੇ ਨੇ ਆਪਣਿਆਂ ਨੂੰ, ਹਨਾ, ਜਿਨ੍ਹਾਂ ਦੇ ਨਾਲ ਇੰਨਾ ਟਾਈਮ ਗੁਜ਼ਾਰਿਆ, ਸੋ ਬੜੀ ਮਾਣ ਵਾਲੀ ਗੱਲ ਲੱਗਦੀ ਹੈ ਕਿ ਹਾਂ, ਚੰਗਾ ਇਨਸਾਨ ਹੈ ਇੱਕ।
ਇਹਨਾਂ ਨੂੰ ਜਿਹੜਾ ਜਦੋਂ ਸਟਰਗਲ ਕਰਦੇ ਆ ਨਾ, ਜਦੋਂ ਉਹ ਬੰਦੇ ਜਿਹੜੇ ਨਾਲ ਨਾਲ ਉਹਨਾਂ ਨੂੰ ਮਿਲਦੇ ਆ, ਇਹਨਾਂ ਨੂੰ ਯਾਦ ਹੁੰਦਾ। ਮੈਂ ਤਾਂ ਖਾਲਸਾ ਕਾਲਜ ਤੱਕ ਇਹਨਾਂ ਨੂੰ ਵੇਖਿਆ ਜਦੋਂ ਰਿਹਰਸਲ ਕਰਦੇ ਸੀ ਭੰਗੜੇ ਦੀ ਸ਼ਾਮ ਨੂੰ। ਮੈਂ ਸਕੂਲ ਪੜ੍ਹਦਾ ਸੀ ਉਦੋਂ, ਅਤੇ ਖਾਲਸਾ ਕਾਲਜ ਅਸੀਂ ਅੰਦਰ ਵੜ ਜਾਂਦੇ ਸੀ, ਸਾਇੰਸ ਫੇਅਰ ਲੱਗਾ ਸੀ, ਮੈਨੂੰ ਅਜੇ ਵੀ ਯਾਦ ਆ।
ਹਾਂ,
ਅਤੇ ਉਦੋਂ ਅਸੀਂ ਵੀ ਗਏ, ਜਾ ਕੇ ਇਹਨਾਂ ਦੀ ਸ਼ਾਮੀ ਰਿਹਰਸਲ ਵੇਖੀ ਭੰਗੜੇ ਦੀ। ਫਿਲਮ ਆ ਨਾ ਇਹਨਾਂ ਦੀ ਅਸ਼ਕੇ, ਉਹ 'ਚ ਜਿਹੜੀ ਸਟੋਰੀ ਵਿਖਾਈ ਹੈ ਨਾ ਭੰਗੜੇ ਵਾਲੀ, ਉਹ ਰੀਅਲ ਆ ਸਾਰਾ ਕੁਛ।
ਅਸ਼ਕੇ।
ਇਸ ਤਰ੍ਹਾਂ ਹੀ ਇਹਨਾਂ ਦੀ ਰਿਹਰਸਲ ਚੱਲਦੀ ਹੁੰਦੀ ਸੀ, ਕੋਈ ਬਣਾਉਟੀ ਨਹੀਂ ਉਹਦੇ ਵਿੱਚ।
ਓਕੇ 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 ਅੱਛਾ ਜੀ, ਇਹ ਤੁਸੀਂ ਗੱਲ ਕੀਤੀ ਅਮਰਿੰਦਰ ਗਿੱਲ ਵੀਰੇ ਹੁਣਾਂ ਦੀ, ਹੈ ਨਾ? ਹੋਰ ਵੀ ਬਹੁਤ ਸਾਰੀਆਂ ਤਸਵੀਰਾਂ ਨੇ, ਮਹਿਤਾਬ ਵਿਰਕ ਦੀ ਆ ਫੋਟੋ ਆ, ਹੈ ਨਾ, ਨਾਲ, ਤੇ ਦੀਦਾਰ ਗਿੱਲ ਹੋ ਗਿਆ, ਗੁਰਪ੍ਰੀਤ ਘੁੱਗੀ, ਭੋਟੂ ਸ਼ਾਹ, ਲਵਲੀ ਨਿਰਮਾਣ, ਚਾਚਾ ਬਿਸ਼ਨਾ, ਹੈ ਨਾ? ਇਹ ਚਾਚੇ ਬਿਸ਼ਨੇ ਨੂੰ ਕਦੋਂ ਕਦੋਂ ਦੀ ਫੋਟੋ ਆ ਇਹ?
ਚਾਚਾ ਬਿਸ਼ਨਾ ਤੇ ਆਪਣਾ ਆੜੀ ਹੈ ਜੀ ਬਹੁਤ ਪੁਰਾਣਾ, ਵੀਰ ਗੋਲਡੀ ਇਹਨਾਂ ਦਾ ਨਾਮ ਅਸਲ 'ਚ।
ਹਾਂ ਹਾਂ ਹਾਂ
ਅਤੇ ਇਹ ਤਿੰਨ ਭਰਾ ਨੇ ਤਰਨ ਤਾਰਨ ਦੇ ਵਿੱਚ ਨਾ, ਤਿੰਨੇ ਕਰਦੇ ਨੇ ਕਮੇਡੀ ਵਾਲੀਆਂ।
ਹਾਂਜੀ ਹਾਂਜੀ।
ਅਤੇ ਸਾਡਾ ਗਰੁੱਪ ਸੀਗਾ ਭੰਗੜੇ ਦਾ, ਅਤੇ ਇਹ ਸਾਡੇ ਨਾਲ ਸਟੇਜ ਸੈਕਟਰੀ ਸੀ ਸਾਡਾ।
ਹੂੰ ਅੱਛਾ ਜੀ,
ਹਾਂਜੀ, ਅਤੇ ਉਦੋਂ ਦੀ ਇਹਨਾਂ ਨਾਲ ਆੜੀ ਆ ਪੱਕੀ, ਭਰਾ ਹੀ ਆਪਣਾ ਚਾਚਾ ਬਿਸ਼ਨਾ।
ਠੀਕ ਹੈ।
ਬਹੁਤ ਵਾਰੀ ਫੇਮਸ ਹੋਈ ਸੀ ਉਹ ਜਿਹੜੀ ਆਈ ਸੀ ਨਾ ਉਹ ਅਫਸੋਸ ਵਾਲੀ YouTube ਦੇ ਉੱਤੇ, ਅਫਸੋਸ ਕਰਨ ਜਾਂਦੇ ਆ ਹਨਾ, ਉਹਦੇ ਪਾਰਟ ਟੂ ਥ੍ਰੀ ਬਹੁਤ ਵਧੀਆ ਚੱਲੀਆਂ ਸੀ ਉਹ।
ਹੂੰ ਠੀਕ ਹੈ ਜੀ, ਠੀਕ ਹੈ। ਬਾਕੀ ਹੋਰ ਵੀ ਬਹੁਤ ਸਾਰੇ, ਸਿੱਪੀ ਗਿੱਲ ਦੀ ਗੱਲ ਕਰੀਏ, ਤਾਰਾਪਾਲ ਦੀ ਗੱਲ ਕਰੀਏ, ਸਰਬਜੀਤ ਚੀਮਾ ਦੀ ਗੱਲ ਕਰੀਏ, ਹੈ ਨਾ, ਇਹਨਾਂ ਨੂੰ ਕਦੋਂ ਮਿਲੇ ਸੀ ਤੁਸੀਂ?
ਸਰ ਜੀ ਸਰਬਜੀਤ ਚੀਮਾ ਭਾਜੀ ਸਾਡੇ ਪਰਿਵਾਰ 'ਚੋਂ ਹੀ ਨੇ।
ਰਿਲੇਟਿਵਸ ਸੀਗੇ?
ਹਾਂਜੀ, ਮੇਰੇ ਜਿਹੜੇ ਸਾਡੇ ਪਰਿਵਾਰ ਦੀ ਸਭ ਤੋਂ ਵੱਡੀ ਜਿਹੜੀ ਬੇਟੀ ਇਹਨਾਂ ਦੇ ਘਰੇ ਵਿਆਹੀ ਹੈ।
ਹਾਂਜੀ। ਅੱਛਾ ਜੀ।
ਉਹ ਸਾਡੇ ਸਭ ਉੱਤੇ ਜਿਹੜੀ ਫੋਟੋ ਆ ਉਹ ਸਾਡੇ ਇਹਨਾਂ ਦੇ ਭਾਈ ਸਾਹਿਬ ਨੇ।
ਹਾਂਜੀ,
ਇਹ ਢਾਬੇ ਦੇ ਬਾਹਰ ਹੀ ਖੜ੍ਹੇ ਆਪਾਂ।
ਢਾਬੇ ਦੇ ਬਾਹਰ ਹੀ ਹੈ ਨਾ, ਇੱਥੇ ਹੀ ਖੜੇ ਆ।
ਹਾਂ ਹਾਂ, ਇਹ ਭਾਜੀ ਹੁਣ ਹੀ ਆਏ ਸੀ ਫਰਵਰੀ ਦੇ ਵਿੱਚ ਮੇਰੇ ਕੋਲ, ਅਤੇ ਉਹ ਭਾਈ ਦੇ ਘਰ ਦੀ ਫੋਟੋ ਆ।
ਠੀਕ ਹੈ, ਠੀਕ ਹੈ।
ਮੈਂ ਮਿਲਦਾ ਰਹਿੰਦਾ ਭਾਈ ਨੂੰ।
ਉਹ
ਆਹ ਘਰ ਦੀ ਫੋਟੋ ਆ ਭਾਈ ਦੀ, ਇਹ ਭਾਈ ਦੀ ਫੋਟੋ ਆ।
ਠੀਕ ਹੈ ਜੀ, ਠੀਕ ਹੈ।
ਜਗਦੇਵ ਕਲਾਂ ਮੇਲਾ ਹੁੰਦਾ ਸੀਗਾ, ਬਹੁਤ ਪੁਰਾਣੀ ਫੋਟੋ ਆ ਅਤੇ ਇਹ ਮੈਂ ਖਿੱਚੀ ਸੀ।
ਇਹ ਬਹੁਤ ਪੁਰਾਣੀ ਹੈ, ਬਹੁਤ ਪੁਰਾਣੀ ਹੈ ਨਾ।
ਇਹ ਸਾਡਾ ਲੜਕਾ ਸੀ ਨਾਲ ਗੁਆਂਢੀ, ਇਹ ਵੀ ਸਿੰਗਿੰਗ ਕਰਦਾ, ਅਤੇ ਇਹਨੇ ਫਿਰ ਮਗਰੋਂ ਫਿਰ ਫੋਟੋ ਖਿੱਚੀ ਅਤੇ ਉਹ ਭਾਈ ਦੇ ਘਰ ਦੀ ਆ।
ਹਾਂਜੀ। ਅੱਛਾ ਜੀ। ਹੂੰ
ਮਗਰ ਭਾਈ ਦੀ ਸਾਰੀਆਂ ਸ਼ੀਲਡਾਂ ਵਗੈਰਾ ਲੱਗੀਆਂ। ਭਾਈ ਨੇ ਆਪਣਾ ਡਰਾਇੰਗ ਰੂਮ ਵੀ ਇੱਦਾਂ ਸਜਾ ਕੇ ਰੱਖਿਆ ਹੋਇਆ। ਅਤੇ ਆਹ ਭਾਈ ਦੀ ਮੈਂ ਸ਼ੂਟ 'ਤੇ ਹੀ ਚਲਾ ਗਿਆ ਸੀ, ਇੱਥੇ ਚੰਡੀਗੜ੍ਹ 'ਚ ਸੀਗਾ।
ਹੂੰ
ਬਾਕੀ ਭਾਈ ਨੂੰ ਆਮ ਮਿਲਦੇ ਰਹੀਦਾ। ਹੁਣ ਆਉਣਗੇ ਤਾਂ ਆਉਣਗੇ, ਇਹਨਾਂ ਦੇ ਪ- ਪਿੰਡ ਮੇਲਾ ਹੁੰਦਾ, ਚੀਮਾ ਕਲਾਂ ਦਾ ਮੇਲਾ, ਐਤਕੀ ਮੈਂ ਜਾਊਂਗਾ ਦੇਖਣ।
ਠੀਕ ਹੈ ਜੀ, ਠੀਕ ਹੈ। ਅੱਛਾ, ਹਾਂ ਹਾਂ ਹਾਂ,
ਬਹੁਤ ਭਰਦਾ ਮੇਲਾ, ਦੁਆਬੇ ਦਾ ਸਭ ਤੋਂ ਵੱਡਾ ਮੇਲਾ ਹੁੰਦਾ ਮੇਲਾ ਚੀਮਿਆਂ ਦਾ।
ਕਿਆ ਬਾਤ ਹੈ ਜੀ, ਕਿਆ ਬਾਤ ਹੈ। ਇਹ ਇਹ ਬਿਲਕੁਲ ਹਾਂ, ਮੇਲਾ ਚੀਮਿਆਂ ਦਾ, ਇਹ ਤਾਂ ਬਿਲਕੁਲ ਸਹੀ ਕਿਹਾ। ਸੋਸ਼ਲ ਮੀਡੀਆ ਤੇ ਵੀਰੇ ਦੇਖਦੇ ਰਹਿੰਦੇ ਹੈ ਨਾ ਤੁਸੀਂ, ਲਾਈਕ ਵਲੌਗਸ ਬਣਾਉਂਦੇ ਛੋਟੇ ਛੋਟੇ।
ਹਾਂਜੀ। ਹੂੰ।
ਇੱਕ ਤੁਹਾਡੀ ਉਹ ਸੇਬ ਭਾਜੀ ਬੜੀ ਫੇਮਸ ਆ, ਇਹ ਹਰ ਇੱਕ ਢਾਬੇ ਦੀ ਹੁੰਦੀ ਆ, ਬਟ ਮੈਂ ਨਾ ਤੁਹਾਡੇ ਢਾਬੇ ਤੇ ਹੀ ਖਾਧੀ ਪਹਿਲੀ ਵਾਰ।
ਉਹ ਸੇਬ ਭਾਜੀ ਨਾ ਮੈਂ ਇਸ ਤਰ੍ਹਾਂ ਸੀਗੀ, ਮੈਨੂੰ ਸਿਖਾਈ ਵੀ ਆਪਣੇ ਡਰਾਈਵਰ ਵੀਰਾਂ ਨੇ ਆ, ਖਾਧੀ ਮੈਂ ਵੀ ਸੀ ਬਠਿੰਡੇ।
ਅੱਛਾ।
ਇਹ ਨਾ ਜ਼ਿਆਦਾ ਇੱਧਰ ਜਦੋਂ ਹਰਿਆਣੇ ਦੀ ਸਾਈਡ 'ਤੇ ਚੱਲਦੀ ਹੈ ਨਾ, ਆਪਾਂ ਰਾਜਸਥਾਨ ਵਗੈਰਾ, ਉਹ ਢਾਬੇ ਵਾਲੇ ਬਣਾਉਂਦੇ ਆ ਅਤੇ ਉਹਨਾਂ ਨੂੰ ਕਹਿ ਦਿੰਦੇ ਘੋੜੂਆਂ ਦੇ ਢਾਬੇ।
ਹੂੰ ਹੂੰ
ਉੱਥੇ ਜਾ ਕੇ ਮੈਨੂੰ ਮੇਰਾ ਡਰਾਈਵਰ ਵੀਰ ਹੀ ਲੈ ਕੇ ਗਿਆ ਸੀ। ਉਹ ਟਿੱਪਰ ਦਾ ਕੰਮ ਕਰਦੇ ਸੀ ਅਸੀਂ ਪਹਿਲਾਂ ਵਿੱਚੋਂ ਲੁਧਿਆਣੇ, ਅਤੇ ਮੈਨੂੰ ਯਾਦ ਉਦੋਂ ਲੈ ਕੇ ਗਿਆ ਮੈਨੂੰ ਅਤੇ ਮੈਨੂੰ ਕਹਿੰਦਾ ਬਾਈ ਤੈਨੂੰ ਅੱਜ ਮੈਂ ਸੇਬ ਭਾਜੀ ਖਵਾਉਣੀ ਆ। ਮੈਂ ਪਹਿਲਾਂ ਮੈਂ ਪਤਾ ਨਹੀਂ ਕੀ ਸੇਬ ਸੇਬ ਕਿ ਮੈਂ ਮੈਂ ਸੇਬ ਕਦੋਂ ਖਾਊਂਗਾ ਤੂੰ ਰੋਟੀ ਦੇ ਨਾਲ? ਕਹਿੰਦਾ ਖਾ ਕੇ ਤੇ ਵੇਖੀ। ਜਦੋਂ ਗਏ ਮੈਨੂੰ ਉਹ ਵਿਖਾਈ ਜਾਂਦਾ, ਕਹਿੰਦਾ ਉਹ ਦੇਖ, ਕਹਿੰਦਾ ਬੰਦਾ ਬਣਾਈ ਜਾਂਦਾ। ਮੈਂ ਦੇਖਿਆ ਉਹਨੇ ਸੇਵੀਆਂ ਲੈ ਕੇ, ਸੇਵੀਆਂ ਬੜੀਆਂ ਬੜੀਆਂ ਸਪੈਸ਼ਲ ਹੁੰਦੀਆਂ ਨੇ ਉਹਦੀਆਂ, ਆਪਣੇ ਪੰਜਾਬ ਜਦੋਂ ਮਿਲਦੀਆਂ ਨਹੀਂ ਸੇਵੀਆਂ। ਦੁੱਧ 'ਚ ਬਣਾ ਕੇ ਦਿੱਤੀ ਤਾਂ ਐਂ ਨਜ਼ਾਰਾ ਆ ਗਿਆ। ਮੈਂ ਪੰਜ ਕੌਲੀਆਂ ਖਾ ਗਿਆ ਉੱਥੇ ਬੈਠਾ ਬੈਠਾ ਫਿਰ।
ਅੱਛਾ, ਅਸੀਂ ਵੀ ਜਦੋਂ ਆਉਂਦੇ ਆ ਨਾ, ਜਦੋਂ ਅਸੀਂ ਵੀ ਆਉਂਦੇ ਹਾਂ, ਅਸੀਂ ਵੀ ਜ਼ਿਆਦਾ ਖਾ ਲੈਂਦੇ ਆ ਨਾ,
ਹਾਂ, ਉਹ ਇਹ ਆ ਮੂੰਹ ਨਹੀਂ ਲੱਗਦੀ ਇੱਕ ਵਾਰੀ ਇਹ ਬੰਦਾ ਖਾ ਲੇ, ਕਿਉਂਕਿ ਦੁੱਧ ਪੈਣਾ ਵਿੱਚ ਅਤੇ ਸੇਵੀਆਂ ਵੀ ਉਹ ਵੇਸਣ ਵਾਲੀਆਂ ਹੁੰਦੀਆਂ ਅਤੇ ਨੋਰਮਲ ਚੀਜ਼ ਰਹਿੰਦੀ।
ਉਹ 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 ਸਵਾਦ ਲੱਗਦੇ ਆ ਬਿਲਕੁਲ। ਅੱਛਾ ਵੀਰੇ, ਅਗਰ ਮੈਂ ਗੱਲ ਕਰਾਂ, ਤੁਸੀਂ ਕਿਹਾ ਕਿ ਗਿਆਰਾਂ ਬਾਰਾਂ ਸਾਲ ਹੋ ਗਏ ਤੁਹਾਨੂੰ ਇੱਥੇ ਕਿ ਹੈ ਨਾ, ਅ, ਅੰਮ੍ਰਿਤਸਰ ਤੋਂ ਇੱਥੇ ਆਏ ਹੈ ਨਾ, ਵਿਆਹ ਇੱਥੇ ਕਰਾਇਆ ਕਿ ਉੱਥੇ ਹੀ ਕੀਤਾ?
ਹਾਂਜੀ ਹਾਂਜੀ ਹਾਂਜੀ। ਨਹੀਂ, ਮੈਰਿਜ ਮੇਰੀ ਉੱਥੇ ਹੀ ਅੰਮ੍ਰਿਤਸਰ ਹੀ ਹੋ ਗਈ ਸੀ।
ਅੰਮ੍ਰਿਤਸਰ ਹੋਈ ਆ।
ਹਾਂਜੀ ਹਾਂਜੀ।
ਅੱਛਾ, ਫਿਰ ਇੱਥੇ ਕਿੱਦਾਂ, ਮਤਲਬ ਅ, ਸ਼ੁਰੂ ਤੋਂ ਇਹੀ ਕੰਮ ਕਰਨਾ ਚਾਹੁੰਦੇ ਸੀ ਜਾਂ ਕੁਝ ਹੋਰ ਸੋਚਿਆ ਸੀ ਆਪਣੀ ਜ਼ਿੰਦਗੀ ਦੇ ਲਈ?
ਪਤਾ ਕੀ, ਲਾਈਫ 'ਚ ਤਾਂ ਬੰਦੇ ਨੇ ਬਹੁਤ ਕੁਝ ਸੋਚਿਆ ਹੁੰਦਾ, ਪਰ ਹੋਣਾ ਉਹ ਹੁੰਦਾ ਜੋ ਪਰਮਾਤਮਾ ਨੇ ਲਿਖਿਆ ਹੁੰਦਾ ਤੁਹਾਡੀ ਪਹਿਲਾਂ ਹੀ ਕਿਸਮਤ ਦੇ ਵਿੱਚ। ਕਈ ਵਾਰੀ ਮੈਂ ਹੁਣ ਬਾਹਰ ਜਾਣ ਦੀ ਵੀ ਕੋਸ਼ਿਸ਼ ਕੀਤੀ, ਅਗਲੇ ਐਮਬੈਸੀ 'ਚੋਂ ਮੋੜ ਦਿੰਦੇ ਜਹਾਜ਼ ਬਣਾ ਕੇ।
ਬਸ ਨਹੀਂ ਹੁੰਦਾ ਉਹਨਾਂ ਨੂੰ ਅਗਲੇ ਨੂੰ। ਜਿਹੜੇ ਹੁਣ ਅੰਬੈਸੀ, ਅਮਰੀਕਾ ਅੰਬੈਸੀ ਵਾਲੇ ਖਾਸ ਕਰਕੇ ਨਾ ਬਹੁਤ ਇਹ ਸਖਤ ਹੈ। ਇੱਥੋਂ ਤਾਂ ਅਸੀਂ ਏਜੰਟਾਂ ਨੂੰ ਪੈਸੇ ਦੇ ਕੇ ਤੁਰ ਪੈਂਦੀ ਨਾ ਦੁਨੀਆ ਬਾਹਰ ਨੂੰ, ਅਸਲੀ ਪਤਾ ਅੰਬੈਸੀ 'ਚ ਜਾ ਕੇ ਲੱਗਦਾ। ਜੇ ਉਹ ਬੰਦਾ ਪਾਸ ਕਰ ਜੇ ਤੇ ਬਸ ਫਿਰ ਵਧੀਆ ਜ਼ਿੰਦਗੀ ਦੇ ਵਿੱਚ ਪਾਸ ਹੈ, ਨਹੀਂ ਤਾਂ
ਅੱਛਾ, ਬਾਹਰ ਜਾਣਾ ਸੀਗਾ, ਕੰਮ ਉੱਥੇ ਕਰਨਾ ਸੀਗਾ, ਇਹ ਸੋਚਿਆ ਸੀਗਾ?
ਹਾਂ ਬ ਹਾਂ ਸੋਚਿਆ ਤਾਂ ਇਹੀ ਸੀਗਾ, ਪਰ ਨਹੀਂ, ਕਿਸਮਤ 'ਚ ਜਦੋਂ ਹੋਏਗਾ ਚੱਲ ਜਾਂਗੇ। ਜਦੋਂ ਕਿਸਮਤ 'ਚ ਹੋਣਾ ਨਾ, ਸਾਨੂੰ ਵੀ ਨਹੀਂ ਪਤਾ ਲੱਗਣਾ ਕਿਹੜੇ ਵੇਲੇ ਚੱਲ ਜਾਣਾ, ਜਹਾਜ਼ ਆ ਗੇਟ ਅੱਗੇ ਆ ਖਲੋਣਾ ਇੱਥੇ ਆ ਕੇ।
ਪਰ ਹੁਣ ਤਾਂ ਮੈਨੂੰ ਐਵੇਂ ਲੱਗਦਾ ਕਿ ਜਿੰਨਾ ਕੁ ਆਪਾਂ ਆਉਂਦੇ ਜਾਂਦੇ ਆ, ਢਾਬਾ ਬਹੁਤ ਸੋਹਣਾ ਚੱਲਦਾ ਪਿਆ, ਹਜੇ ਵੀ ਬਾਹਰ ਜਾਣਾ ਆ?
ਨਹੀਂ, ਮੈਂ ਮੇਰਾ ਜ਼ਿਆਦਾ ਡਰੀਮ ਇਹੀ ਹੈ ਵੀ ਕੰਮ ਕਾਰ ਇੱਦਾਂ ਹੀ ਪੰਜਾਬ 'ਚ ਸੈੱਟ ਹੋਵੇ ਅਤੇ ਬੰਦਾ ਸਿਰਫ ਉੱਥੇ ਘੁੰਮਣ ਜਾਵੇ। ਹਾਂ, ਵੀ ਉੱਥੇ ਜਾਵੇ ਵੀ ਘੁੰਮਣ ਗਏ ਹਾਂ, ਵਾਪਸ ਆ ਗਏ ਹਾਂ।
ਮੈਨੂੰ ਇਹ ਗੱਲ ਚੰਗੀ ਲੱਗੀ ਸੁਣ ਕੇ, ਚੰਗਾ ਲੱਗਿਆ ਹੈ ਨਾ।
ਹਾਂਜੀ ਹਾਂਜੀ ਹਾਂ।
ਤੇ ਬਾਕੀ ਤੁਸੀਂ ਕਿਹਾ ਕਿ ਭੰਗੜਾ ਕਰਦੇ ਹੁੰਦੇ ਸੀ ਨਾ ਕਾਲਜ ਟਾਈਮ ਦੇ ਵਿੱਚ, ਸਕੂਲ ਟਾਈਮ?
ਨਹੀਂ, ਮੈਂ ਸਕੂਲ ਟਾਈਮ ਦੇ ਵਿੱਚ, ਸਕੂਲ ਟਾਈਮ 'ਚ।
ਸਕੂਲ ਟਾਈਮ ਦੇ ਵਿੱਚ, ਠੀਕ ਹੈ ਜੀ। ਮੈਂ ਜਾਣ ਸਕਦੀ ਹਾਂ ਤੁਹਾਡੀ ਸਟੱਡੀ?
ਸਟੱਡੀ ਮੇਰੀ ਪਲੱਸ ਟੂ ਹੈ।
ਠੀਕ ਹੈ।
ਹਾਂ, ਪਲੱਸ ਟੂ ਤੋਂ ਬਾਅਦ ਮੈਂ ਆਪਣੇ ਕੰਮ ਕਾਰ 'ਚ ਪੈ ਗਿਆ ਸੀ, ਆਪਣੇ ਤਾਇਆ ਜੀ ਦੇ ਨਾਲ ਮੈਂ ਢਾਬੇ 'ਤੇ ਜਾਂਦਾ ਹੁੰਦਾ ਸੀ। ਪਰ ਉਸ ਤੋਂ ਬਾਅਦ ਫਿਰ ਪਲੱਸ ਟੂ ਤੋਂ ਬਾਅਦ ਪੜ੍ਹਾਈ ਨਹੀਂ। ਹਾਂ ਹਾਂ।
ਢਾਬਾ ਖੋਲ੍ਹਣ ਦਾ ਕਿੱਦਾਂ ਇਹ ਆਇਆ ਸੁਝਾਅ ਆਇਆ? ਕਾਈਂਡ ਆਫ ਕਿਸੇ ਨੇ ਕਿਹਾ ਜਾਂ ਆਪਣਾ ਮਨ ਕੀਤਾ, ਜਾਂ ਕਦੇ ਕਦੇ ਇਦਾਂ ਨਹੀਂ ਫੀਲ ਹੋਇਆ ਵੀ ਢਾਬਾ ਖੋਲ੍ਹਣਾ ਆ?
ਨਹੀਂ ਨਹੀਂ, ਇੱਦਾਂ ਨਹੀਂ, ਇਹ ਤਾਂ ਜੱਟਾਂ ਦੇ ਮੁੰਡੇ ਆ, ਕੰਮ ਜਿਹੜਾ ਮਰਜ਼ੀ ਕਰਾ ਲਓ।
ਜੱਟਾਂ ਦੇ ਮੁੰਡੇ ਤਾਂ ਕਹਿੰਦੇ ਆ ਢਾਬਾ ਨਹੀਂ ਖੋਲ੍ਹਣਾ, ਅਸੀਂ ਕਈ ਇਦਾਂ ਦੇ ਵੀ ਆ।
ਨਹੀਂ ਨਹੀਂ, ਹੁਣ ਜੱਟ ਜਿੰਨਾ ਕੰਮ ਕਰਨ ਲੱਗ ਗਏ ਨਾ, ਤੁਸੀਂ ਵੇਖ ਹੀ ਲਿਆ ਹੁਣ ਸੜਕਾਂ ਦੇ ਉੱਤੇ ਕਿੰਨੇ ਵੇਖੋ ਅੱਡੇ ਲਾ ਲਏ ਉਹਨਾਂ ਨੇ, ਹੌਲੀ ਹੌਲੀ ਵੱਧ ਹੀ ਰਿਹਾ ਕੰਮ, ਹੈ ਨਾ। ਦੇਖੋ ਦੇਖੀ ਬਹੁਤ ਫਰਕ ਪੈਂਦਾ। ਮੈਂ ਅੱਜ ਤੋਂ ਮੈਨੂੰ ਪਤਾ ਦੋ ਸਾਲ ਤਿੰਨ ਸਾਲ ਪਹਿਲਾਂ ਇੰਟਰਵਿਊ ਹੋਈ ਸੀ, ਮੈਂ ਉਹਦੇ 'ਚ ਆਖਿਆ ਸੀ ਵੀ ਆਪਾਂ ਜੱਟਾਂ ਦੇ ਮੁੰਡੇ ਹੋ ਕੇ ਸ਼ਰਮਾਉਣਾ ਨਹੀਂ ਚਾਹੀਦਾ, ਬਾਹਰ ਜਾ ਕੇ ਵੀ ਤਾਂ ਭਾਂਡੇ ਮਾਂਜਦੇ ਕੋਈ ਸਟਰਗਲ ਤਾਂ ਕਰਨਾ ਪੈਂਦਾ ਹਰ ਥਾਂ, ਉਹ ਹੀ ਇੱਥੇ ਕਰ ਲਓ। ਅਤੇ ਬਹੁਤ ਜਣਿਆਂ ਦੇ ਅੱਗੋਂ ਫਿਰ ਪਾਏ ਵੀ ਆ ਕੰਮ ਇੱਥੇ, ਕਹਿੰਦੇ ਆ ਉਹਨਾਂ ਦੇ ਜਦੋਂ ਇੰਟਰਵਿਊ ਹੁੰਦੀਆਂ ਛੋਟੀ ਛੋਟੀਆਂ, ਕਹਿੰਦੇ ਵੀ ਆਪਾਂ ਇੱਥੇ ਕੰਮ ਕਰਨਾ।
ਸਟਰਗਲ ਸਟਰਗਲ ਦੀ ਗੱਲ ਕੀਤੀ ਹੈ ਤੁਸੀਂ, ਹੈ ਨਾ? ਜ਼ਿੰਦਗੀ ਦੇ ਵਿੱਚ ਜਦੋਂ ਅਸੀਂ ਕੋਈ ਕੰਮ ਸ਼ੁਰੂ ਕਰਨਾ ਹੁੰਦਾ ਨਾ, ਬਹੁਤ ਔਖਾ ਲੱਗਦਾ ਆ, ਬਟ ਇੱਕ ਵਾਰੀ ਚੱਲ ਪਵੇ ਨਾ ਵਾਹਿਗੁਰੂ ਦੀ ਮਿਹਰ ਦੇ ਨਾਲ ਤੇ ਬਸ ਚੰਗਾ ਹੀ ਆ ਫਿਰ ਸਭ, ਹੈ ਨਾ?
ਹਾਂਜੀ ਹਾਂ, ਇਹ ਗੱਲ ਤਾਂ ਹੈ, ਸਟਰਗਲ ਕਰਨਾ ਪੈਂਦਾ।
ਇਹ
ਜਿਹੜੇ ਲੋਕੀ ਕਹਿੰਦੇ ਨਾ ਵੀ ਗਰਮ ਗਰਮ ਮੂੰਹ 'ਚ ਪੈ ਜਾਣਾ, ਉਹ ਨਹੀਂ ਗੱਲ ਬਣਦੀ। ਸਟਰਗਲ ਤੁਹਾਨੂੰ ਕਰਨਾ ਹੀ ਹੁਣ ਤੱਕ ਕਰੀ ਜਾਂਦੇ, ਹੁਣ ਤੱਕ ਸਿੱਖੀ ਜਾਂਦੇ, ਹੁੰਦਾ ਕੀ ਸਾਨੂੰ। ਹੌਲੀ ਹੌਲੀ ਨਾ ਜ਼ਿੰਦਗੀ 'ਚ ਇੱਕੋ ਏਮ ਬਣਾਓ ਵੀ ਸਿੱਖਣਾ, ਇਹ ਨਹੀਂ ਕਹਿੰਦਾ ਵੀ ਅਸੀਂ ਸਿੱਖੇ ਹਾਂ ਜੀ ਸਾਰਾ ਕੁਝ। ਜਿੱਥੇ ਜਾਓ ਕੁਛ ਨਾ ਕੁਛ ਸਿੱਖ ਕੇ ਆਓ।
ਤੁਹਾਡੀ ਜ਼ਿੰਦਗੀ ਦਾ ਕੀ ਸਟਰਗਲ ਰਿਹਾ ਆ? ਕੀ ਕੀ ਲ- ਜਿਹੜੀਆਂ ਔਕੜਾਂ ਪਰੇਸ਼ਾਨੀਆਂ ਜ਼ਿੰਦਗੀ ਦੇ ਵਿੱਚ ਆਈਆਂ ਜਿਨ੍ਹਾਂ ਨੂੰ ਪਾਰ ਕਰਕੇ ਅੱਜ ਤੁਸੀਂ ਇੱਥੇ ਬੈਠੇ ਹੋ?
ਪਰੇਸ਼ਾਨੀਆਂ ਕਾਫੀ ਆ ਜਾਂਦੀਆਂ ਨੇ ਘਰਾਂ ਦੇ ਵਿੱਚ, ਹੋ ਜਾਂਦੀਆਂ ਛੋਟੀਆਂ ਛੋਟੀਆਂ ਗੱਲਾਂ, ਆਪਾਂ ਚਲੋ ਉਹਨੂੰ ਵੀ ਪਾਸੇ ਕਰਦੇ ਵੀ ਬੰਦੇ ਨੂੰ ਅੱਗੇ ਵੱਲ ਵੇਖਣਾ ਚਾਹੀਦਾ, ਪਿੱਛੇ ਨਹੀਂ ਵੇਖਣਾ ਚਾਹੀਦਾ। ਪਿੱਛੇ ਵੇਖੋਗੇ ਪਿੱਛੇ ਜੋਗੇ ਰਹਿ ਜਾਓਗੇ। ਇਹ ਮੈਂ ਬਹੁਤ ਵਾਰ ਸੋਚਿਆ, ਜਦੋਂ ਤੁਸੀਂ ਅੱਗੇ ਰਾਹ ਸੋਚ ਲਿਆ ਨਾ, ਇਹ ਨਾ ਸੋਚੋ ਯਾਰ ਕੱਲ੍ਹ ਇਹ ਹੋਇਆ ਸੀ ਨਾ, ਅੱਜ ਕੀ ਹੋਣਾ, ਉਹ ਸੋਚੋ, ਪ੍ਰੈਜ਼ੈਂਟ ਦੇ ਵਿੱਚ ਰਹੋ।
ਪ੍ਰੈਜ਼ੈਂਟ ਦੇ ਵਿੱਚ।
ਇਹ ਜਦੋਂ ਬੰਦਾ ਅੱਗੇ ਵਾਸਤੇ ਸੋਚਦਾ ਨਾ, ਮੈਂ ਵੇਖਿਆ ਵੀ ਅੱਗੇ ਵਾਸਤੇ ਰਸਤੇ ਖੁੱਲ੍ਹਦੇ ਆ। ਜਦੋਂ ਅੱਗੇ ਦਾ ਸੋਚਾਂਗੇ ਤੇ ਚੈਨਲ ਵੀ ਅੱਜ ਕੱਲ੍ਹ ਆ ਕੇ ਹੁਣ ਤੁਹਾਡੇ ਸਾਹਮਣੇ ਇੰਟਰਵਿਊ ਕਰਦੇ ਹੀ ਆ, ਇਹ ਫਰਕ ਪੈਂਦਾ ਬਹੁਤ ਜ਼ਿਆਦਾ।
ਇਹ ਇਹ ਹੁਣ 'ਚ ਹੀ ਸਿੱਖੀ ਆ, ਟਾਈਮ ਨਾਲ ਆਈ ਆ, ਨਹੀਂ ਬਹੁਤ ਪਹਿਲਾਂ ਪਤਾ ਸੀਗੀ?
ਵੀ ਪ੍ਰੈਜ਼ੈਂਟ ਦੇ ਵਿੱਚ ਜਿਉਣਾ, ਨਹੀਂ ਤਾਂ ਬਹੁਤ ਲੋਕ ਪਾਸ ਦਾ ਸੋਚਦੇ ਰਹਿੰਦੇ ਆ।
ਸੁਭਾਅ 'ਚ ਨਾ ਫਰਕ ਪਾਉਣਾ ਪੈਂਦਾ ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਸੁਭਾਅ 'ਚ ਤੁਹਾਡੇ ਫਰਕ ਪਾਉਣਾ ਪੈਂਦਾ, ਤੁਸੀਂ ਫੇਰ ਇਹਨਾਂ ਚੀਜ਼ਾਂ 'ਤੇ ਆਉਂਦੇ ਹੋ। ਜੇ ਤੁਸੀਂ ਆਪਣਾ ਉਹੀ ਰੱਖੋਗੇ ਵੀ ਸਾਡੇ ਕੱਲ੍ਹ ਕੀ ਹੋਇਆ ਅਤੇ ਗੁੱਸੇਖੋਰਾ ਦਿਮਾਗ ਰੱਖਾਂਗੇ ਹਰ ਟਾਈਮ, ਫੇਰ ਨਹੀਂ ਉਹ ਗੱਲ ਬਣਦੀ। ਬੀ ਪੀ ਚਲੋ ਹੁਣ ਵੀ ਬੰਦੇ ਦਾ ਹਰ ਇੱਕ ਦਾ ਵੱਧ ਜਾਂਦਾ, ਪਰ ਫੇਰ ਵੀ ਕੰਟਰੋਲ 'ਚ ਰੱਖ ਕੇ ਫਿਰ ਕੰਮ ਕਰੋ।
ਅੱਛਾ, ਢਾਬੇ ਦੇ ਉੱਤੇ ਨਾ ਬਹੁਤ ਤਰ੍ਹਾਂ ਤਰ੍ਹਾਂ ਦੇ ਲੋਕ ਆਉਂਦੇ ਹੋਣੇ ਆ, ਹਨਾ?
ਹਾਂਜੀ।
ਚਲੋ ਵਾਹਿਗੁਰੂ ਕਰੇ ਹਮੇਸ਼ਾ ਚੰਗੇ ਆਉਣ, ਬਟ ਕਈ ਇਦਾਂ ਦੇ ਵੀ ਆਉਂਦੇ ਜਿਹੜੇ ਲੜਾਈਆਂ ਕਰਨ ਵਾਲੇ ਹੁੰਦੇ ਆ। ਇਦਾਂ ਦਾ ਮਾਹੌਲ ਕਦੇ ਬਣਿਆ ਕਿ ਨਹੀਂ, ਬਣਨ ਹੀ ਨਹੀਂ ਦਿੱਤਾ?
ਬਹੁਤ ਬਹੁਤ ਵਾਰ ਬਣਦਾ, ਪਰ ਉਹਨੂੰ ਕੰਟਰੋਲ ਕਰ ਲਈਦਾ ਆਪਣੇ ਤਰੀਕੇ ਦੇ ਨਾਲ।
ਕਿੱਦਾਂ, ਥੋੜਾ ਦੱਸੋ ਕਿੱਦਾਂ?
ਬਸ ਕਰ ਉਹਨਾਂ ਨਾਲ ਵੀ ਉੱਦਾਂ ਦੇ ਹੋ ਜੀਦਾ ਵੀ ਨਾ ਭਰਾ ਲੜਨ 'ਚ ਕੀ ਰੱਖਿਆ, ਕੁਛ ਵੀ ਨਹੀਂ। ਕਈ ਵਾਰੀ ਹੋ ਜਾਂਦੇ ਇੰਸੀਡੈਂਟ, ਹਾਂ ਹੋ ਜਾਂਦੇ।
ਕੋਈ ਕਰੋ ਹਾਂ ਸਾਡੇ ਨਾਲ ਸਾਂਝਾ ਇੰਸੀਡੈਂਟ, ਯਾਦ ਤਾਂ ਹੋਣਾ, ਹੱਸ ਰਹੇ ਹੋ ਤੁਸੀਂ।
ਇੱਕ ਵਾਰ ਮੈਨੂੰ ਗੱਲ ਯਾਦ ਆ ਆਪਣੇ ਨਾ, ਹੁਣ ਜਿਹੜੇ ਰਾਤ ਜਿਹੜੇ ਆਰਡਨਰੀਆਂ ਬੱਸਾਂ ਵਾਲੇ ਡਰਾਈਵਰ ਹੁੰਦੇ ਆ ਨਾ, ਇਹ ਸਾਰਾ ਦਿਨ ਖਾਪਰ ਵਾਲੇ 'ਚ ਰਹਿੰਦੇ, ਤੁਹਾਨੂੰ ਪਤਾ ਸਵਾਰੀਆਂ ਉੱਦਾਂ ਦੀਆਂ ਚੜ੍ਹ ਗਈਆਂ ਉਤਰ ਗਈਆਂ, ਸਵਾਰੀਆਂ ਉਤਰ ਚੜ੍ਹ ਗਈਆਂ, ਇਹ ਨਾ ਸਾਰਾ ਦਿਨ ਤੇ ਹਾਈਪਰ ਹੋਏ ਹੁੰਦੇ ਬਹੁਤ ਜ਼ਿਆਦਾ। ਸ਼ਾਮੀ ਜਦੋਂ ਰੋਟੀ ਖਾਣ ਇਕੱਠੇ ਬਹਿੰਦੇ ਆ ਨਾ, ਉਹ ਫਿਰ ਗੱਲਾਂ ਜਿਹੜੀਆਂ ਹੁੰਦੀਆਂ ਵਾ ਇੱਕ ਦੂਜੇ ਦੀ ਜਦੋਂ ਕੱਢ ਕੁੱਢ ਕੇ ਇੱਕ ਦੂਜੇ ਨੂੰ ਕਰਦੇ ਆ ਨਾ, ਮੁੜ ਕੇ ਰੋਟੀ ਖਾਂਦੇ ਖਾਂਦੇ ਇੱਕ ਵਾਰੀ ਹੋ ਜਾਂਦਾ ਕੰਮ ਇਹਨਾਂ ਦਾ।
ਅੱਛਾ।
ਉਹ ਮੈਂ ਚੀਜ਼ ਬਹੁਤ ਵਾਰ ਵੇਖੀ ਆ। ਮੈਨੂੰ ਇੱਕ ਵਾਰੀ ਯਾਦ ਆ, ਮੈਂ ਨਵਾਂ ਨਵਾਂ ਕੰਮ ਖੋਲ੍ਹਿਆ ਅਤੇ ਡਰਾਈਵਰ ਨਾਲ ਆਪਣੇ ਬੈਠੇ ਰੋਟੀ ਖਾਂਦੇ ਪਏ ਸਾਰੇ, ਟੇਬਲ ਨਾ ਅੱਡ ਅੱਡ ਲਾ ਤੇ ਵੀ ਇਹ ਲੜਦੇ ਬਹੁਤ ਆ, ਇੱਕ ਦਾ ਪਰਾਂ ਲਾ ਤਾ, ਇੱਕ ਦਾ ਉੱਧਰ ਲਾ ਤਾ, ਇੱਕ ਉਹ ਉੱਧਰ ਪਰਾਂ ਬਿਠਾ ਤਾ, ਅਤੇ ਦਹੀਂ ਮੁੱਕ ਗਿਆ।
ਹੂੰ ਹੂੰ
ਮੈਨੂੰ ਮੁੰਡਾ ਮੇਰਾ ਜਿਹੜਾ ਕੰਮ ਕਰਦਾ ਕਹਿੰਦਾ ਭਾਜੀ ਦਹੀਂ ਮੁੱਕ ਗਿਆ ਲੈ ਕੇ ਆਓ। ਅਤੇ ਮੈਂ ਕਿਹਾ ਜੇ ਮੈਂ ਗਿਆ ਇਹਦੇ ਨਾਲ ਲੜ ਪੈਣਾ।
ਹਾਂ
ਕਹਿੰਦਾ ਇਹ ਵੀ ਕਹਿੰਦਾ ਤੁਸੀਂ ਸਮਝਾ ਦਿਓ।
ਹੂੰ ਹੂੰ
ਮੈਂ ਠੀਕ ਆ, ਮੈਂ ਸਮਝਾ ਜਾਂਦਾ। ਮੈਂ ਉਹਨੂੰ ਆਖਿਆ, ਮੈਂ ਕਿਹਾ ਯਾਰ ਮੈਂ ਦਹੀਂ ਲੈਣ ਚੱਲਿਆ, ਕੰਨ 'ਚ ਹੀ ਕਿਹਾ ਜਿਹੜੇ ਲੜਦੇ ਸੀ ਨਾ ਆਪਸ 'ਚ, ਮੈਂ ਕਿਹਾ ਮੇਰਾ ਭਰਾ ਲੜਿਓ ਨਾ।
ਹੂੰ ਹੂੰ
ਨਾ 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 ਕਹਿੰਦਾ ਤੂੰ ਜਾ, ਕੋਈ ਗੱਲ ਹੀ ਨਹੀਂ।
ਹੂੰ ਹੂੰ
ਦੂਜੇ ਨੂੰ ਮੈਂ ਕਹਿ ਤਾ ਇਹੀ ਗੱਲ, ਕਹਿੰਦਾ ਟੈਨਸ਼ਨ ਹੀ ਕੋਈ ਨਹੀਂ ਜਾ। ਮੈਂ ਮੋਟਰਸਾਈਕਲ ਚੁੱਕਿਆ ਚੱਲ ਗਿਆ। ਆ ਲਾਗੇ ਸਾਡੇ ਤਾਂ ਮੈਨੂੰ ਲੱਗਦਾ ਵੀ ਵੱਧ ਤੋਂ ਵੱਧ ਮੈਨੂੰ ਪੰਜ ਜਾਂ ਸੱਤ ਮਿੰਟ ਲੱਗੇ ਹੋਣੇ।
ਹਾਂ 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 ਵਾਪਸ।
ਜਦੋਂ ਜਦੋਂ ਮੈਂ ਵਾਪਸ ਆਇਆ ਨਾ, ਉੱਦਾਂ ਹੀ ਉੱਥੇ ਬੈਠੇ, ਇੱਕ ਇੱਕ ਦਾ ਜੂੜਾ ਖੁੱਲ੍ਹਾ ਇੱਧਰ, ਇੱਕ ਦੀ ਬਨੈਣ ਪਾਟੀ ਤੇ ਰੋਟੀ ਫਿਰ ਦੋਵੇਂ ਜਣੇ ਖਾਂਦੇ ਪਏ। ਮੈਂ ਕਿਹਾ, ਕਹਿੰਦਾ ਇਹ ਲੜ ਹੀ ਹੋ, ਕਹਿੰਦਾ ਉਸੇ ਨੂੰ ਗਏ ਉੱਠ ਕੇ ਚਪੇੜੋ ਚਪੇੜੀ ਹੋ ਗਏ, ਫਿਰ ਉੱਥੇ ਹੀ ਬਹਿ ਗਏ।
ਹਾਏ ਓ ਰੱਬਾ।
ਇਹ ਨਾ ਸਾਰਾ ਦਿਨ ਦੇ ਵਿਚਾਰੇ ਹਾਈਪਰ ਹੋਏ ਹੁੰਦੇ ਆ, ਕੋਈ ਨਾ ਕੋਈ ਇਹਨਾਂ ਨੂੰ ਵੀ ਹੁੰਦਾ ਵੀ ਗੁੱਸਾ ਇੱਕ ਦੂਜੇ ਤੇ ਕੱਢ ਲਈਏ ਕਿਸੇ ਤਰੀਕੇ ਇੱਦਾਂ ਦੇ, ਪਰ ਹਾਸੇ ਠੇਡੇ ਦੇ ਵਿੱਚ ਸਾਰਾ ਕੁਝ ਟਾਲ ਦਈਦਾ, ਕੋਈ ਏਡੇ ਮਾੜੇ ਨਹੀਂ। ਮੈਂ ਸਾਰਾ ਦਿਨ ਵੇਖੋ ਇਹਨਾਂ ਡਰਾਈਵਰਾਂ ਕੰਡਕਟਰ ਰਹਿੰਦਾ, ਮੈਂ ਖੁਸ਼ ਰਹਿੰਦਾ ਸਾਰਾ ਦਿਨ।
ਹਾਂ, ਮੈਂ ਮੈਂ ਉਹੀ ਤੁਹਾਨੂੰ
ਸਾਰਾ ਵੰਨ ਸਵੰਨੀਆਂ ਗੱਲਾਂ ਮਿਲਦੀਆਂ ਸੁਣਨ ਨੂੰ, ਉਹਨੇ ਆਹ ਕਹਿ ਤਾ, ਉਹ ਕਹਿ ਤਾ, ਕਲਾਕਾਰ ਬੜੇ ਨੇ ਇਹਨਾਂ 'ਚ।
ਹੂੰ ਕਲਾ ਕਲਾਕਾਰ ਨੇ, ਮੈਨੂੰ ਲੱਗਦਾ ਜਿਹੜੇ ਕਲਾਕਾਰ ਨੇ ਫੋਟੋਜ਼ ਕਰਾਉਂਦੇ ਨੇ, ਇੱਦਾਂ ਲੱਗਦਾ ਕਿ ਇਹ ਵੀ ਲਾਈਕ ਕਲਾਕਾਰ ਹੈ ਨਾ।
ਹਾਂ ਇਹ ਵੀ ਕਲਾਕਾਰ ਹੀ ਨੇ, ਗੱਲਾਂ ਸੁਣ ਕੇ ਕਿਆ ਕਰੋ ਸ਼ਾਮ ਨੂੰ ਇਹਨਾਂ ਦਾ।
ਮਜ਼ਾ ਆਉਂਦਾ, ਮਤਲਬ ਜਦੋਂ ਤਰ੍ਹਾਂ ਤਰ੍ਹਾਂ ਦੇ ਲੋਕਾਂ ਨਾਲ ਮਿਲਦੇ ਆ ਨਾ, ਮਜ਼ਾ ਆਉਂਦਾ ਆ।
ਬਹੁਤ। ਮੈਂ ਕਹਿੰਦਾ ਵੀ ਜਿੰਨਾ ਬੰਦੇ ਦਾ ਖੂਨ ਥੱਲੇ ਗਿਆ ਹੁੰਦਾ ਨਾ, ਓਨਾ ਹੀ ਖੂਨ ਬਣ ਜਾਂਦਾ ਗੱਲਾਂ ਗੱਲਾਂ ਸੁਣ ਸੁਣ ਕੇ ਇਹਨਾਂ ਦੀਆਂ।
ਅੱਛਾ ਵੀਰੇ, ਬਿਲਕੁਲ ਇਹ ਨਾ ਅੱਛੀ ਗੱਲ ਹੈ ਕਿ ਅਸੀਂ ਪ੍ਰੈਜ਼ੈਂਟ ਦੇ ਵਿੱਚ ਜਿਉਂਦੇ ਆ, ਬਟ ਕਦੇ ਇੱਦਾਂ ਤਾਂ ਨਹੀਂ ਹੋਇਆ ਕਿ ਮੈਂ ਆਪਣਾ ਕੰਮ ਕਰਦਾ ਪਿਆ, ਠੀਕ ਹੈ, ਵਧੀਆ ਚੱਲਦਾ ਪਿਆ, ਕਦੇ ਫੈਮਿਲੀ ਵੱਲੋਂ ਤਾਂ ਨਹੀਂ ਕੋਈ ਇਸ਼ੂ ਆਇਆ ਕਿ ਫੈਮਿਲੀ ਨੇ ਸਾਥ ਨਾ ਦਿੱਤਾ ਹੋਵੇ ਜਾਂ ਸਟਾਰਟਿੰਗ ਦੇ ਵਿੱਚ ਸਾਥ ਨਾ ਦਿੱਤਾ ਹੋਵੇ ਜਾਂ ਹੁਣ ਫੈਮਿਲੀ ਵੱਲੋਂ ਕੁਛ ਇੱਦਾਂ?
ਨਹੀਂ, ਸਾਡਾ ਸਾਰਾ ਟੱਬਰ ਹੀ ਇਸ ਤਰ੍ਹਾਂ ਦਾ ਵੀ ਮਿਹਨਤ ਕਰਨ ਵਾਲੇ ਆ ਸਾਰੇ ਸਾਰੇ।
ਸਾਰੇ।
ਹਾਂ, ਚਾਹੇ ਸਾਡੇ ਮੇਰੇ ਪਰਿਵਾਰ 'ਚ ਸਰਕਾਰੀ ਨੌਕਰੀ ਵਾਲੇ ਵੀ ਬਹੁਤ ਨੇ ਅਤੇ ਪ੍ਰਾਈਵੇਟ ਵੀ ਬਾਹਰ, ਅੱਧੇ ਨਾਲੋਂ ਜ਼ਿਆਦਾ ਪਰਿਵਾਰ ਸਾਡਾ ਬਾਹਰ ਬੈਠਾ, ਸਾਰੇ ਮਿਹਨਤ ਕਰਨ ਦੇ, ਬਜ਼ੁਰਗ ਹੋ ਗਏ ਤਾਂ ਕਰੀ ਜਾਂਦੇ, ਦਵਾਈਆਂ ਖਾਈ ਜਾਂਦੇ, ਕੰਮ ਕਰੀ ਜਾਂਦੇ। ਬਸ ਉਹਨਾਂ ਵੱਲ ਵੇਖ ਕੇ ਅਸੀਂ ਸੇਧ ਲੈ ਲਈ ਵੀ ਆਪਾਂ ਵੀ ਕੰਮ ਹੀ ਕਰਨਾ। ਹਾਂ, ਓਕੇ।
ਅੱਛਾ ਵੀਰੇ, ਕੀ ਅ, ਅਸੀਂ ਸੋਚਦੇ ਨਾ ਕਿ ਜਿਵੇਂ ਅਸੀਂ ਢਾਬਾ ਖੋਲ੍ਹਿਆ ਹੋਇਆ, ਠੀਕ ਹੈ, ਵੀ ਅਸੀਂ ਇਹਨੂੰ ਵੱਡਾ ਕਰਨਾ ਆ ਜਾਂ ਕਾਈਂਡ ਆਫ ਹੈ ਨਾ, ਸਟਾਰਟਿੰਗ ਇੱਕ ਸਟੂ ਕਿੱਥੋਂ ਹੋਈ ਸੀ? ਤੁਸੀਂ ਮੈਨੂੰ ਇੱਕ ਵਾਰੀ ਦੱਸਿਆ ਸੀਗਾ ਸ਼ਾਇਦ, ਹੈ ਨਾ, ਇੱਕ ਟੇਬਲ ਤੋਂ ਕਾਈਂਡ ਆਫ, ਉਹ ਤੁਹਾਡੇ ਨਾਲ ਹਜੇ ਵੀ ਹੈ। ਇੱਕ ਵਾਰੀ ਸ਼ਾਇਦ ਤੁਸੀਂ ਦੱਸ ਵੀ ਰਹੇ ਸੀ ਮੈਨੂੰ।
ਮੈਂ ਨਾ ਮੈਨੂੰ ਯਾਦ ਆ, ਮੈਂ ਪਹਿਲਾਂ ਟਿਫਨ ਸਰਵਿਸ ਕਰਦਾ ਸੀਗਾ।
ਹੂੰ
ਜਦੋਂ ਟਰਾਂਸਪੋਰਟ ਸਾਰੀ ਇੱਧਰ ਨੂੰ ਆ ਗਈ ਅਤੇ ਮੈਨੂੰ ਆਖਿਆ ਯਾਰ, ਕਹਿੰਦੇ ਯਾਰ ਰੋਟੀ ਨਾ ਉੱਥੇ ਕਹਿੰਦੇ ਸਹੀ ਸਹੀ ਨਹੀਂ ਮਿਲਦੀ, ਤੂੰ ਕਿਸੇ ਤਰੀਕੇ ਆ ਜਾ। ਸਾਲ ਕੁ ਬਾਅਦ ਜਾ ਕੇ ਜਦੋਂ ਫਿਰ ਸ਼ੁਰੂ ਕੀਤਾ ਨਾ ਮੈਂ, ਅਤੇ ਮੈਨੂੰ ਯਾਦ ਆ ਵੀ ਇਕੱਲੀ ਤਰਪਾਲ ਹੀ ਸੀ ਉੱਤੇ। ਫਿਰ ਹੌਲੀ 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 ਆਪੇ ਪਰਮਾਤਮਾ ਬੂਰ ਪਾ ਦਿੰਦਾ ਤੁਹਾਨੂੰ। ਬਸ ਮਿਹਨਤ 'ਚ ਲੱਗੇ ਰਹੋ, ਬਸ ਸਾਫ਼ ਮਨ ਹੋ ਕੇ ਬਣਾ ਕੇ ਰੱਖੋ ਹਰ ਇੱਕ ਨਾਲ, ਵਿਗਾੜਨੀ ਕਿਸੇ ਨਾਲ ਨਹੀਂ।
ਪਰ ਮਾੜੇ ਬਹੁਤ ਲੋਕ ਮਿਲਦੇ ਨੇ। ਜਦੋਂ ਤੁਸੀਂ ਸਿੱਧੇ ਰਾਹ ਤੇ ਚੱਲਦੇ ਹੋ ਨਾ, ਜਦੋਂ ਮਿਹਨਤ ਕਰਦੇ ਹੋ, ਉਦੋਂ ਮੈਨੂੰ ਲੱਗਦਾ ਮਾੜੇ ਲੋਕ ਵੱਧ ਮਿਲਦੇ ਨੇ।
ਮਿਲਦੇ ਵੀ ਇਹਨੇ, ਪਰ ਚਾਚਾ ਤਾਇਆ ਕਹਿ ਕੇ ਬਸ ਟਾਲ ਦਈਦਾ ਉਹਨਾਂ ਨੂੰ।
ਅੱਛਾ, ਇੱਥੋਂ ਪਤਾ ਲੱਗਦਾ ਰੌਣਕੀ ਬੰਦੇ ਤੇ ਸਾਰਿਆਂ ਨੇ ਬਣਾ ਕੇ ਰੱਖਣੀ ਹੈ ਨਾ।
ਹਾਂ, ਸਾਰਿਆਂ ਨੂੰ ਬਣਾ ਕੇ ਰੱਖੀ ਦੀ, ਸਾਰਿਆਂ ਨੂੰ ਬਣਾ ਕੇ ਰੱਖੀ ਦੀ ਹੈ।
ਹਾਂ, ਚਲੋ ਬਹੁਤ ਚੰਗੀ ਗੱਲ ਹੈ।
ਹੂੰ
ਅੱਛਾ, ਕੀ ਸੋਚਿਆ ਫਿਊਚਰ ਦਾ, ਮਤਲਬ ਕਿ ਅ, ਇਸ ਢਾਬੇ ਨੂੰ ਹੋਰ ਵੱਡਾ ਕਰਨਾ ਹੈ ਜਾਂ ਕੋਈ ਹੋਰ ਬਿਜ਼ਨਸ ਖੋਲ੍ਹਣਾ ਆ, ਇੱਦਾਂ ਸੋਚਦੇ ਹੋ ਜ਼ਿੰਦਗੀ ਦੇ ਵਿੱਚ?
ਵੀ ਮੈਂ ਨਾ ਚਾਹੁੰਦਾ ਵੀ ਇਸ ਬਿਜ਼ਨਸ ਨੂੰ ਥੋੜ੍ਹਾ, ਜਿਵੇਂ ਹੁਣ ਮੰਨ ਲਓ ਅੱਜ ਕੱਲ੍ਹ ਔਨਲਾਈਨ ਦਾ ਕੰਮ ਚੱਲ ਗਿਆ ਜ਼ਿਆਦਾ, ਅਤੇ ਇਹਨੂੰ ਮੈਂ ਥੋੜ੍ਹਾ ਬਿਜ਼ਨਸ ਨੂੰ ਔਨਲਾਈਨ 'ਤੇ ਵੀ ਲੈ ਕੇ ਜਾਵਾਂ, ਕਿਉਂਕਿ ਜਿਹੜਾ ਆਪਣਾ ਟੇਸਟ ਆ, ਜਿਹੜਾ ਇੱਕ ਵਾਰੀ ਖਾ ਲੈਂਦਾ, ਖਾਸ ਕਰਕੇ ਸਾਡਾ ਪਰੌਂਠਾ, ਜਿਹੜੀ ਚੀਜ਼ ਸਪੈਸ਼ਲ ਬਣਾਉਂਦੇ ਹਾਂ ਅਸੀਂ ਉਹ, ਫਿਰ ਅਗਲਾ ਕਰਦਾ ਵੀ ਕਈ ਵਾਰੀ ਜਦੋਂ ਨਾ ਕਰਦੀ ਸੀ ਨਾ, ਕਹਿਣਗੇ ਯਾਰ ਮੈਂ ਨਾ ਪੰਚਕੂਲਿਓਂ ਚੱਲ ਕੇ ਆਇਆ, ਤੂੰ ਮੇਰਾ ਦਿਲ ਤੋੜਤਾ।
ਹੂੰ
ਫਿਰ ਆਖੀਦਾ ਵੀ ਨਹੀਂ ਯਾਰ ਤੂੰ ਆ ਹੀ ਜਾ, ਤੇਰਾ ਬਣਾ ਦਿੰਦੇ, ਆ ਜਾ ਬਹਿ ਜਾ। ਹੂੰ ਇੱਦਾਂ ਦਾ। ਹੂੰ ਬਹੁਤ ਅਜੇ ਤੱਕ ਪੈ ਜਾਂਦਾ ਭੰਗੜਾ, ਮੈਂ ਕੰਮ ਕਰਦਾ ਕਰਦਾ ਭੰਗੜਾ ਪਾਉਣ ਲੱਗ ਪੈਂਦਾ।
ਭੰਗੜੇ ਦੀ ਯਾਦ ਆਉਂਦੀ ਹੈ? ਮੈਂ ਵੀਡੀਓਜ਼ ਦੇਖਦੀ ਹੁੰਦੀ ਸ਼- ਅ, ਰਾਤ ਨੂੰ ਸਮ ਟਾਈਮ ਤੁਸੀਂ ਲਾਈਕ ਮਿਊਜ਼ਿਕ ਲਗਾ ਕੇ ਆਪਣਾ ਇੰਜੋਇਮੈਂਟ ਪੂਰਾ ਕਰਦੇ ਹੋ।
ਮੇਰਾ ਨਾ ਰਾਤ ਨੂੰ ਜਦੋਂ ਵੱਜਦੇ ਆ ਨਾ ਗਿਆਰਾਂ, ਫਿਰ ਰਣਜੀਤ ਬਾਵੇ ਦਾ ਲੱਗ ਜਾਂਦਾ ਨਾਲ ਅਖਾੜਾ, ਜਾਂ ਰਣਜੀਤ ਬਾਵੇ ਦਾ ਲਾ ਲਈਦਾ, ਜਾਂ ਰਾ- ਗੁਲਾਬ ਸਿੱਧੂ ਦਾ, ਜਾਂ ਸਰਬਜੀਤ ਚੀਮੇ ਦਾ, ਜਾਂ ਗੁਰਦਾਸ ਮਾਨ ਸਾਹਿਬ ਦਾ।
ਹੂੰ ਹਾਂ, ਅੱਛਾ।
ਤੁਸੀਂ ਇੱਕ ਚੀਜ਼ ਵੇਖੋ, ਜਦੋਂ ਇਹਨਾਂ ਨੂੰ ਤੁਸੀਂ ਸੁਣੋਗੇ ਨਾ ਅਖਾੜੇ, ਤੁਹਾਡੇ ਸਰੀਰ 'ਚ ਆਪਣੇ ਆਪ ਜਾਨ ਆ ਜਾਣੀ ਹੈ।
ਹੂੰ
ਤੁਹਾਡਾ ਜਿਹੜਾ ਸਰੀਰ ਡਿੱਗਾ ਹੋਣਾ, ਤੁਸੀਂ ਆਪਣੇ ਆਪ ਐਂ ਚੱਕ ਕੇ ਪੂਰਾ ਕੰਮ ਹੋ ਜਾਂਦਾ ਸਾਰਾ ਹੀ।
ਆਪਣੇ ਆਪ ਨੂੰ ਫੁਰਤੀਲਾ ਆਪ ਹੀ ਕਰਨਾ ਪੈਂਦਾ ਹੈ ਨਾ।
ਹਾਂ, ਫਿਰ ਹਾਂ, ਤੁਸੀਂ ਸੌਂਗ ਲਾ ਲਓ ਕੋਈ ਵੀ ਆਪਣੇ ਜਾ, ਖਾਸ ਕਰਕੇ ਪੰਜਾਬੀ, ਜਦੋਂ ਢੋਲ ਵੱਜਦਾ ਡੰ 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 ਡੰ, ਸਾਡੇ 'ਚ ਫਿਰ ਫੋਮ ਆ ਜਾਂਦੀ ਨਾ ਪੁਰਾਣੀ ਵੀ ਚੱਲ ਵੀ ਚੱਲ, ਫਿਰ ਕੰਮ ਸਾਰਾ ਹੋ ਜਾਂਦਾ, ਨਿਬੜ ਜਾਂਦਾ।
ਹੂੰ। ਬਿਲਕੁਲ ਸਹੀ ਹੈ, ਆਪਣੇ ਆਪ ਨੂੰ ਖੁਸ਼ ਰੱਖਣਾ, ਪੋਜ਼ਿਟਿਵ ਰੱਖਣਾ, ਗੁੱਡ ਵਾਈਬ ਹੈ ਨਾ, ਇਹ ਇਹ ਚੰਗੀ ਗੱਲ ਆ। ਬਟ ਕਦੇ ਆਪਣੇ ਆਪ ਨੂੰ ਇੱਦਾਂ ਫੀਲ ਕੀਤਾ ਕਿ ਅੱਜ ਮੈਂ ਕਿਤੇ ਨਾ ਕਿਤੇ ਰਹਿ ਗਿਆ, ਅੱਜ ਮੈਨੂੰ ਆਪਣੇ ਆਪ ਦੇ ਵਿੱਚ ਹਾਰ ਮਹਿਸੂਸ ਹੋ ਰਹੀ ਆ, ਅੱਜ ਮੈਨੂੰ ਕੁਝ ਚੰਗਾ ਨਹੀਂ ਲੱਗਦਾ ਪਿਆ, ਇੱਦਾਂ ਦਾ ਮਾਹੌਲ ਵੀ ਬਣਦਾ ਰਹਿੰਦਾ ਅਕਸਰ?
ਹੁੰਦਾ ਕਈ ਵਾਰੀ ਮ, ਜੋ ਤੁਹਾਨੂੰ ਪਤਾ ਅੱਜ ਕੱਲ੍ਹ ਮਾਹੌਲ ਚੱਲ ਰਿਹਾ, ਕਈ ਆਪਣਾ ਕੋਈ ਕੰਮ ਜ਼ਿਆਦੇ ਖੁੱਲ੍ਹ ਗਏ ਆਪਣੇ, ਕੋਈ ਦੂਜੀਆਂ ਸਟੇਟਾਂ ਦੇ ਵੀ ਲੋਕ ਆ ਗਏ ਇੱਥੇ।
ਹੂੰ।
ਜਦੋਂ ਫਿਰ ਸਾਡੇ ਬੰਦੇ ਇੱਦਾਂ ਕਰਨ ਲੱਗ ਪਏ, ਫਿਰ ਥੋੜ੍ਹਾ ਜਿਹਾ ਨਾ ਮਨ ਨੂੰ ਸ਼ਾਮ ਮਾਯੂਸ ਹੁੰਦਾ। ਫਿਰ ਕਹੀਦਾ ਵੀ ਚੱਲ ਕੋਈ ਗੱਲ ਨਹੀਂ, ਚੱਲੋ, ਹਰ ਕੋਈ ਕਿਸਮਤ ਆ ਹਰ ਇੱਕ ਦੀ, ਆਪੋ ਆਪਣੀ ਖਾਣੀ ਹਰ ਇੱਕ ਨੇ।
ਆਪਣੇ ਆਪਣੇ ਬੰਦਿਆਂ ਨੇ ਧੋਖਾ ਕੀਤਾ?
ਕਰ ਜਾਂਦੇ ਆ, ਚੱਲ ਫੇਰ ਵੀ ਕਹਿੰਦੇ ਵੀ, ਕਹਿੰਦੇ ਨਾ ਉਹ ਕੀ ਕਹਿੰਦਾ ਹੁੰਦਾ, ਸ਼ਾਮ ਦਾ ਭੁੱਲਿਆ ਕੀ ਸਵੇਰ ਦਾ ਭੁੱਲਿਆ, ਸ਼ਾਮ ਤੋਂ ਸ਼ਾਮੀ ਘਰ ਆਉਂਦਾ ਹੀ ਆਉਂਦਾ।
ਸਵੇਰ ਦਾ ਭੁੱਲੇ ਸ਼ਾਮੀ ਵਾਪਸ ਆ ਜਾਵੇ।
ਬਸ ਇਹ ਇਹ ਸੋਚਿਆ ਹੁੰਦਾ ਵੀ ਸ਼ਾਮ ਨੂੰ ਘਰ ਆਉਣਗੇ ਆਉਣਗੇ, ਆਉਂਦੇ ਵੀ ਆ।
ਹੂੰ। ਪਰ ਭਰੋਸਾ ਨਹੀਂ ਕਰਨਾ ਚਾਹੀਦਾ ਦੁਬਾਰਾ ਅਗਰ ਇੱਕ ਵਾਰੀ ਟੁੱਟ ਗਿਆ, ਮੰਨਦੇ ਹੋ ਕਿ ਨਹੀਂ?
ਇਹ ਮੈਂ ਇੱਕ ਇੱਕ ਇਹ ਚੀਜ਼ ਚਾਹੁੰਦਾ ਵੀ ਜਦੋਂ ਤੁਸੀਂ ਕੋਈ ਇੱਦਾਂ ਕੋਈ ਆਪਣਾ ਬੰਦਾ ਕਰ ਜਾਂਦਾ ਨਾ, ਉਹਨੂੰ ਦੱਸੋ ਯਾਰ ਵੀ ਇੱਦਾਂ ਪੇਂਟ ਹੋਇਆ, ਕੱਲ੍ਹ ਨੂੰ ਤੇਰੇ ਨਾਲ ਵੀ ਹੋ ਸਕਦਾ।
ਹੂੰ।
ਹਾਂ, ਇਹ ਜੇ ਲਾ- ਕਿਉਂਕਿ ਇਹ ਹੈਗਾ ਵੀ ਜੋ ਅਸੀਂ ਬੀਜਣਾ ਵੱਢਣਾ ਪੈਣਾ, ਠੀਕ ਹੈ।
ਹੂੰ।
ਉਹ ਬੰਦੇ ਨੂੰ ਦੱਸ ਦਿਓ ਯਾਰ ਤੂੰ ਇੱਥੇ ਗਲਤ ਕੀਤਾ ਮੇਰੇ ਨਾਲ, ਪਰ ਤੈਨੂੰ ਨਾ ਅੱਗੇ ਜਾ ਕੇ ਇਹਦਾ ਰਿਜ਼ਲਟ, ਪਰ ਇਹਨੂੰ ਤੂੰ ਥੋੜ੍ਹਾ ਸੁਧਾਰ ਲੈ, ਵੀ ਪਰਮਾਤਮਾ ਦੀ ਮਿਹਰ ਜੇ ਆਪਾਂ ਥੋੜ੍ਹੇ ਸਹੀ ਹੋ ਜਾਈਏ।
ਸੁਧਾਰ ਲਾ।
ਹੂੰ, ਇਹ ਤਾਂ ਗੱਲ ਬਹੁਤ
ਆ ਭਾਬੀ ਦਾ ਕਿੰਨਾ ਕੁ ਸਾਥ ਰਿਹਾ ਇਸ ਚੀਜ਼ ਦੇ ਵਿੱਚ ਤੁਹਾਡੇ ਨਾਲ?
ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ। ਮੇਰੇ ਮਦਰ ਦਾ, ਮੇਰੀ ਵਾਈਫ ਦਾ, ਮੇਰੇ ਸਿਸਟਰ ਦਾ, ਮੇਰੀਆਂ ਭੈਣਾਂ ਦਾ, ਭਰਾਵਾਂ ਦਾ, ਸਾਰਿਆਂ ਦਾ ਬਹੁਤ ਜ਼ਿਆਦਾ ਸਾਥ ਰਿਹਾ ਇਸ ਕੰਮ 'ਚ।
ਕਦੇ ਮੱਥੇ ਵੱਟ ਤਾਂ ਨਹੀਂ ਪਾਇਆ ਭਾਬੀ ਨੇ, ਮਾਂ ਨੇ ਇਸ ਕੰਮ ਨੂੰ ਲੈ ਕੇ ਵੀ ਨਹੀਂ ਅਸੀਂ ਢਾਬੇ ਤੇ ਨਾਲ ਕੰਮ ਨਹੀਂ ਕਰਨਾ, ਤੁਸੀਂ ਇਕੱਲੇ ਜਾਓ?
ਨਹੀਂ ਨਹੀਂ ਨਹੀਂ, ਜਦੋਂ ਜਦੋਂ ਥੱਕ ਜਾਂਦੇ ਨੇ ਉਦੋਂ ਤਾਂ ਫਿਰ ਸ- ਇੱਕ ਵਾਰੀ ਜਦੋਂ ਸਰੀਰ ਵੀ ਕਹਿ ਜਾਂਦਾ ਵੀ ਭਾਰਤ ਮਾਤਾ ਕੀ ਜੈ, ਮੁੜ ਕੇ ਫਿਰ ਕਰਾਂ ਤੇ ਹੋ ਜਾਂਦਾ ਬੰਦੇ ਨੂੰ। ਅਤੇ ਪਰ ਨਹੀਂ, ਫਿਰ ਵੀ ਧੱਕੇ ਨਾਲ ਮੈਂ ਆਦਤ ਪਾ ਲਈ ਇਹਨੂੰ ਵੀ ਆਪਣੇ ਨਾਲ। ਮੈਂ ਕਿਹਾ ਵੀ ਨਹੀਂ, ਜਿੰਨਾ ਆਪਾਂ ਸਰੀਰ ਨੂੰ ਚਲਾ ਕੇ ਰੱਖਾਂਗੇ ਉਨਾ ਹੀ ਫਿੱਟ ਰਵਾਂਗੇ।
ਹੈ ਨਾ।
ਹੂੰ ਇਹ ਹੁਣ ਜਿਹੜੇ ਹੁਣ ਮੈਂ ਇਹਨਾਂ ਸਿੰਗਰਾਂ ਦੀ ਜਿਹੜੀਆਂ ਫੋਟੋਆਂ ਲਾਈਆਂ, ਇਹ ਸਾਰੇ ਸਟਰਗਲ ਵਾਲੇ ਬੰਦੇ ਨੇ। ਮੈਂ ਇਹਨਾਂ ਨੂੰ ਵੇਖ ਵੇਖ ਕੇ ਹੋ ਲੈਂਦਾ ਕਿੱਥੋਂ ਇਹ ਚੱਲੇ, ਵੇਖ ਲਓ ਕਿਰੋਂ ਦੇ।
ਹੂੰ।
ਪਹਿਲਾਂ ਵੱਡੇ ਵੱਡੇ ਸਿੰਗਰਾਂ ਦੇ ਪਿੱਛੇ ਇਹ ਭੰਗੜੇ ਪਾਉਂਦੇ ਸੀ, ਬਾਅਦ 'ਚ ਇਹ ਸਿੰਗਰ ਬਣ ਗਏ। ਅੱਗੇ ਹੌਲੀ ਹੌਲੀ ਬੰਦਾ ਆਪੇ ਰਸਤਾ ਖੋਲ੍ਹਦਾ।
ਹੂੰ।
ਲੱਗੇ ਰਹੋ ਬਸ ਆਪਣੇ 'ਚ।
ਸਟਰਗਲ ਹੈ ਨਾ, ਇਹੀ ਆ।
ਕੋਈ ਕਹੇ ਨਾ ਤੁਹਾਨੂੰ ਵੀ ਨਹੀਂ ਯਾਰ ਇਹ ਸਹੀ ਨਹੀਂ ਕਰ ਰਿਹਾ, ਕੋਈ ਵੀ ਤੈਨੂੰ ਚੰਗਾ ਲੱਗੇਗਾ ਅਗਲੇ ਸਮੇਂ ਜਾ ਕੇ। ਹੈਂ, ਆਹ ਕੋਈ ਕਹਿ ਦਿੰਦੇ ਆ ਵੀ ਅੱਗੇ ਜਾ ਕੇ ਤੁਹਾਨੂੰ ਚੰਗਾ ਲੱਗੇਗਾ, ਉਹੀ ਚੰਗਾ ਮੈਂ ਹਾਂ ਚੰਗਾ ਲੱਗਦਾ ਵੀ ਪਿਆ, ਮੰਨਦੇ ਹੁਣ ਆਪ।
ਇਹ ਕਿਹਾ ਤੁਹਾਨੂੰ ਕਦੇ? ਤੇ ਉਹ ਚੰਗਾ ਲੱਗਦਾ ਵੀ ਪਿਆ ਹੈ। ਆਪਣੇ ਆਪ ਤੇ ਮਾਣ ਮਹਿਸੂਸ ਹੁੰਦਾ ਕਿ ਮੈਂ ਜੋ ਕਰਦਾ ਪਿਆ ਵਧੀਆ ਕਰ ਰਿਹਾ ਤੇ ਕੀਤਾ ਵੀ ਵਧੀਆ ਹੈ?
ਹਾਂ, ਹੁੰਦਾ ਜ਼ਿਆਦਾ ਮੈਂ ਪਰਮਾਤਮਾ ਦੇ ਡੋਰ ਸੁੱਟਦਾ ਹੁੰਦਾ ਗੁਰੂ ਰਾਮਦਾਸ 'ਤੇ ਵੀ ਤੁਸੀਂ ਲੈ ਕੇ ਜਾਣਾ ਅੱਗੇ।
ਹੂੰ।
ਕਰਮ ਤੇ ਯਕੀਨ ਕਰਦੇ ਹੋ? ਕਰਮਾਂ ਦੇ ਫਲ ਮਿਲਦੇ,
ਹਾਂ, ਬਹੁਤ ਬਹੁਤ ਮਿਲਦੇ ਮਿਲਦੇ ਮੈਂ ਤੇ ਹਾਂ ਮਿਲਦੇ, ਫਲ ਫਲ ਜ਼ਰੂਰ ਮਿਲਦਾ, ਭਾਵੇਂ ਟਾਈਮ ਪਾ ਕੇ ਮਿਲੇ, ਮਿਲਦਾ ਜ਼ਰੂਰ ਆ।
ਚੰਗਾ ਹੋਵੇ ਚਾਹੇ ਮਾੜਾ ਹੋਵੇ।
ਕਈਆਂ ਨੇ ਤਾਂ ਮੇਰੇ ਨਾਲ ਵੀ ਗਲਤ ਕੀਤਾ ਬਹੁਤ ਟਾਈਮ 'ਚ, ਮੈਂ ਨਾਮ ਨਹੀਂ ਲੈ ਸਕਦਾ, ਐਟਮ ਪੂਰੀਆਂ ਘੀਸੀਆਂ ਨਿਕਲੀਆਂ ਪਈਆਂ। ਹਾਂ, ਉਦੋਂ ਵੀ ਮੈਂ ਪਰਮਾਤਮਾ ਅੱਗੇ ਹੱਥ ਜੋੜੇ ਸੀਗੇ।
ਹੂੰ
ਹੁੰਦਾ ਬਹੁਤ ਫਰਕ ਪੈਂਦਾ। ਕਦੀ ਕਿਸੇ ਨਾਲ ਮਾੜਾ ਨਾ ਕਰੋ, ਸੋਚੋ ਉਹਨੂੰ ਬੰਦੇ ਨੂੰ ਵੀ ਮੈਂ ਯਾਰ ਲੱਗਾ ਕਰਨ, ਇਹਦਾ ਮੈਨੂੰ ਰਿਜ਼ਲਟ ਮਿਲਣਾ, ਭਾਵੇਂ ਉਹ ਖੱਬੀ ਖਾਣਾ ਹੋਵੇ। ਮਿਲਦੇ, ਪਰਮਾਤਮਾ ਸਾਰਿਆਂ ਦੀ ਇੱਕ ਹੈ। ਹਾਂ, ਰੱਬ ਸਾਰਿਆਂ ਵਾਸਤੇ ਇੱਕ ਹੈ।
ਬਟ ਚੰਗਾ ਲੱਗਦਾ ਹਮੇਸ਼ਾ ਇੱਥੇ ਆ ਕੇ ਨਾ, ਚੰਗਾ ਲੱਗਦਾ ਤੇ ਹਮੇਸ਼ਾ ਤੁਹਾਡੇ ਨਾਲ ਉਹ ਗੱਲਬਾਤ ਕਰਨਾ ਚਾਹੁੰਦੇ ਸੀ ਤੇ ਅੱਜ ਗੱਲਬਾਤ ਕੀਤੀ, ਬਹੁਤ ਚੰਗਾ ਲੱਗਿਆ। ਐਂਡ ਇਹੀ ਦੁਆ ਕਰਦੇ ਹਾਂ ਕਿ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰੋ ਤੁਸੀਂ। Thank you so much. ਤੇ ਇਹ ਇਹ ਥੋੜਾ ਜਿਹਾ ਵਧਾਓ ਹੋਰ ਵਾਰ ਨਾ।
ਇਹ ਮ- ਛੋਟਾ ਪੈ ਗਿਆ ਹਿੱਸਾ, ਇਹਦੇ ਫੋਟੋਆਂ ਤੇ ਬਹੁਤ ਪਈਆਂ ਅਜੇ।
ਅੱਛਾ, ਲਾਈਆਂ ਨਹੀਂ ਹਜੇ ਅੱਧੀਆਂ।
ਹਾਂ, ਉਹ ਇਹ ਬਣਨੀ ਦਿੱਤੀ ਦਿੱਤੀਆਂ ਅਜੇ ਕਾਫੀ ਨੇ।
ਓਕੇ, ਚਲੋ ਜੀ, ਆਲ ਦਾ ਵੈਰੀ ਬੈਸਟ ਜੀ ਫਿਊਚਰ ਦੇ ਲਈ।
ਹਾਂ।
ਸਤਿ ਸ਼੍ਰੀ ਅਕਾਲ ਜੀ, thank you so much. Thank you ਜੀ।